ਕਿ ਬੁਢਲਾਡੇ ਸ਼ਹਿਰ ਦਾ ਜਿਹੜਾ ਕਾਰੋਬਾਰ ਹੈ ਇਹ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ, ਡਾਊਨ ਹੁੰਦਾ ਜਾ ਰਿਹਾ। ਸਾਰੇ ਕਹਿੰਦੇ ਨੇ ਕਿ ਬੁਢਲਾਡੇ 'ਚ ਬਿਜ਼ਨਸ ਹੁਣ ਨਹੀਂ ਰਿਹਾ। ਨਮਸਕਾਰ ਦੋਸਤੋ, ਮੈਂ Hardev Kamal ਤੇ ਮੇਰੇ ਨਾਲ ਨੇ ਐਡਵੋਕੇਟ PK Arora. ਤਾਂ ਦੋਸਤੋ, Podcast ਸ਼ੁਰੂ ਕਰਨ ਲੱਗੇ ਅੱਜ ਅਸੀਂ, ਸਾਡਾ ਪਹਿਲਾ ਐਪੀਸੋਡ ਹੈ ਤੇ ਇਸ ਪਹਿਲੀ ਐਪੀਸੋਡ ਦੇ ਵਿੱਚ ਅਰੋੜਾ ਸਾਹਿਬ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਨਮਸਕਾਰ ਕਮਲ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਮੈਨੂੰ ਮੌਕਾ ਦੇ ਰਹੇ ਹੋ ਆਪਣੇ ਨਾਲ ਹੋਣ ਦਾ, ਗੱਲਬਾਤ ਕਰਨ ਦਾ, ਮੇਰੇ ਆਪਣੇ ਸ਼ਹਿਰ ਬਾਰੇ, ਮੇਰੇ ਆਪਣੇ ਪਿੰਡ ਬਾਰੇ।
ਜੀ
ਮੇਰੀ ਖੁਸ਼ਕਿਸਮਤੀ, ਬਹੁਤ ਬਹੁਤ ਸ਼ੁਕਰੀਆ ਔਰ ਵਿਊਅਰਸ ਨੂੰ ਮੇਰੇ ਵੱਲੋਂ ਨਮਸਕਾਰ।
ਜੀ ਤਾਂ ਦੋਸਤੋ, ਬੁਢਲਾਡਾ ਸ਼ਹਿਰ ਦੇ ਨਾਲ ਅਰੋੜਾ ਸਾਹਿਬ ਤੁਹਾਨੂੰ ਪਤਾ ਕਿ ਵਾਬਸਤਾ ਨੇ। ਹਾਲਾਂਕਿ ਇਹ ਹੁਣ ਚੰਡੀਗੜ੍ਹ ਚਲੇ ਗਏ ਨੇ ਤੇ ਚੰਡੀਗੜ੍ਹੀਏ ਹੋ ਗਏ ਨੇ, ਪਰ ਚੰਡੀਗੜ੍ਹ 'ਚ ਰਹਿ ਕੇ ਇਹ ਬੁਢਲਾਡੀਅਨ ਨੇ, ਹੈ ਨਾ ਜੀ? ਤੇ ਬੁਢਲਾਡੀਅਨ ਹੋਣ ਦੇ ਨਾਤੇ ਬੁਢਲਾਡੀਅਨ ਹੋਣ ਦੇ ਨਾਤੇ ਬੁਢਲਾਡੇ ਦੇ ਮੁੱਦਿਆਂ ਦੇ ਨਾਲ ਬਹੁਤ ਗਹਿਰਾਈ ਦੇ ਨਾਲ ਤੁਸੀਂ ਜੁੜੇ ਹੋ, ਇਹ ਸਾਡੇ ਦੋਸਤ ਚੰਗੀ ਤਰ੍ਹਾਂ ਜਾਣਦੇ ਨੇ।
ਬਿਲਕੁਲ ਸਹੀ ਹੈ ਜੀ।
ਤਾਂ ਦੋਸਤੋ, ਅੱਜ ਦੇ ਪਹਿਲੇ Podcast ਦਾ ਅਸੀਂ ਵਿਸ਼ਾ ਵੀ ਆਪਣੇ ਸ਼ਹਿਰ ਦੇ ਨਾਲ ਸੰਬੰਧਿਤ ਹੀ ਰੱਖਿਆ। ਇੱਥੋਂ ਸ਼ੁਰੂ ਹੋ ਕੇ, ਹਾਲਾਂਕਿ ਇਸ ਤੋਂ ਅੱਗੇ ਵੀ ਅਸੀਂ ਗੱਲਾਂ ਬਾਤਾਂ ਕਰਾਂਗੇ, ਲੇਕਿਨ ਸ਼ੁਰੂਆਤ ਬੁਢਲਾਡੇ ਦੇ ਵਿਸ਼ੇ ਦੇ ਨਾਲ ਸੰਬੰਧਿਤ ਹੀ ਕਰਾਂਗੇ। ਤਾਂ ਸਾਡਾ ਵਿਸ਼ਾ ਜੀ ਕਿ ਬੁਢਲਾਡੇ ਸ਼ਹਿਰ ਦਾ ਜਿਹੜਾ ਕਾਰੋਬਾਰ ਹੈ ਇਹ ਦਿਨ ਪ੍ਰਤੀ ਦਿਨ ਘਟਦਾ ਜਾ ਰਿਹਾ, ਡਾਊਨ ਹੁੰਦਾ ਜਾ ਰਿਹਾ। ਸਾਰੇ ਕਹਿੰਦੇ ਨੇ ਕਿ ਬੁਢਲਾਡੇ 'ਚ ਬਿਜ਼ਨਸ ਹੁਣ ਨਹੀਂ ਰਿਹਾ, ਬੁਢਲਾਡੇ ਦੇ ਕਾਰੋਬਾਰ ਦਾ ਜਿਹੜਾ ਬੇੜਾ ਉਹ ਦਿਨੋਂ ਦਿਨ ਬੈਠਦਾ ਜਾ ਰਿਹਾ। ਤੇ ਇਹਦੇ ਕੀ ਕਾਰਨ ਨੇ, ਕਿਉਂ ਬਿਜ਼ਨਸ ਘਟ ਰਿਹਾ ਬੁਢਲਾਡਾ ਸ਼ਹਿਰ ਦੇ ਵਿੱਚ, ਕਿਉਂ ਆਖਿਰਕਾਰ ਮੰਦੇ ਦਾ ਸ਼ਿਕਾਰ ਹੋ ਰਹੀ ਹੈ ਬੁਢਲਾਡਾ ਦੀ ਮਾਰਕੀਟ, ਕੀ ਕਾਰਨ ਰਹੇ ਨੇ ਤੇ ਕੀ ਕਾਰਨ ਹੋ ਸਕਦੇ ਨੇ, ਕਿਵੇਂ ਇਸ ਨੂੰ ਉੱਚਾ ਉਠਾਇਆ ਜਾ ਸਕਦਾ ਹੈ ਨਾ, ਇਹਨਾਂ ਵਿਸ਼ਿਆਂ 'ਤੇ ਗੱਲਬਾਤ ਕਰਾਂਗੇ। ਐਡਵੋਕੇਟ PK Arora ਜੀ ਆਪਣੀ ਰਾਏ ਦੇਣਗੇ। ਤਾਂ ਅਰੋੜਾ ਸਾਹਿਬ, ਪਹਿਲੇ ਚੰਦ ਸ਼ਬਦਾਂ 'ਚ ਕਿਵੇਂ ਗੱਲ ਸ਼ੁਰੂ ਕਰੋਗੇ, ਫਿਰ ਕੀ ਕਹੋਗੇ, ਕਿਉਂ ਆਖਿਰਕਾਰ ਆਪਣੇ ਸ਼ਹਿਰ ਦਾ ਬਿਜ਼ਨਸ ਇੰਨਾ ਦਿਨ ਪ੍ਰਤੀ ਦਿਨ ਡਾਊਨ ਹੁੰਦਾ ਜਾ ਰਿਹਾ?
ਅਹ ਦੇਖੋ ਕਮਲ ਜੀ, ਦੋ ਵਿਊਜ਼ ਹਨ। ਇੱਕ ਵਿਊ ਹੈ ਕਿ ਮੰਡੀ ਦੇ ਵਿੱਚ ਜੋ ਕਾਰੋਬਾਰ ਹੈ ਬੁਢਲਾਡਾ ਸ਼ਹਿਰ ਦੇ ਵਿੱਚ ਉਹ ਖਤਮ ਹੁੰਦਾ ਜਾ ਰਿਹਾ, ਬਹੁਤ ਘਟਦਾ ਜਾ ਰਿਹਾ ਹੈ।
ਹੂੰ ਜੀ।
ਲੇਕਿਨ ਕੁਝ ਲੋਕਾਂ ਦਾ ਵਿਊ ਇਸ ਦੇ ਉਲਟ ਵੀ ਹੈ ਕਿ ਟੋਟਲ ਕਾਰੋਬਾਰ ਡਾਊਨ ਨਹੀਂ ਜਾ ਰਿਹਾ, ਕਾਰੋਬਾਰ ਦਾ ਇੱਕ ਹਿੱਸਾ ਡਾਊਨ ਜਾ ਰਿਹਾ ਹੈ।
ਹੂੰ ਹੂੰ ਜੀ।
ਬੇਸਿਕਲੀ ਜੇ ਆਪਾਂ ਗੱਲ ਕਰੀਏ ਤਾਂ ਮੈਂ ਤਿੰਨ ਭਾਗਾਂ ਦੇ ਵਿੱਚ ਬੁਢਲਾਡੇ ਦੇ ਬਿਜ਼ਨਸ ਨੂੰ ਜਾਂ ਬਿਜ਼ਨਸਮੈਨ ਨੂੰ ਡਿਵਾਈਡ ਕਰਦਾ ਹੈਗਾ।
ਹੂੰ ਜੀ।
ਅਹ ਇੱਕ ਹੈਗੀ ਆ ਅਹ ਜੋ ਮਿਡਲ ਕਲਾਸ ਸ਼ਾਪਕੀਪਰ ਹੈ, ਇੱਕ ਹੈ ਮਿਡਲ ਕਲਾਸ ਤੋਂ ਉੱਪਰ ਥੋੜੀ ਜੀ ਜੋ ਸ਼ਾਪਕੀਪਰਸ ਆ ਜਾਂਦੇ ਆ, ਇੱਕ ਲੋਅਰ ਲੈਵਲ ਦੇ ਉੱਤੇ ਜੋ ਦੁਕਾਨਦਾਰ ਆ ਜਾਂਦੇ ਹੈਗੇ ਆ।
ਹੂੰ ਜੀ ਜੀ।
ਤਾਂ ਤਿੰਨਾਂ ਦੇ ਵਿੱਚ ਡਿਫਰੈਂਸ ਹੈਗਾ। ਤੁਸੀਂ ਇੱਕ ਚੀਜ਼ ਦੇਖੋਗੇ ਕਿ ਟੋਟਲ ਬਿਜ਼ਨਸ ਡਾਊਨ ਨਹੀਂ ਜਾ ਰਿਹਾ, ਸਰਟਨ ਪਰਸੈਂਟੇਜ ਹਰੇਕ ਬਿਜ਼ਨਸ ਦੇ ਵਿੱਚ ਹੈ।
ਹੂੰ
ਯਾਨੀ ਕਿ ਜੇ ਕਿਸੇ ਇੱਕ ਬਿਜ਼ਨਸ ਦੀਆਂ ਸੌ ਸ਼ਾਪਸ ਹੈਗੀਆਂ ਤਾਂ ਵਿੱਚੋਂ ਤਿੰਨ ਚਾਰ ਸ਼ੋਰੂਮ ਇਦਾਂ ਦੇ ਹਨ ਜਿਹੜੇ ਪ੍ਰੋਪਰ ਕੰਮ ਕਰ ਰਹੇ ਹਨ, ਜਿਨ੍ਹਾਂ ਦਾ ਪ੍ਰੋਪਰ ਬਿਜ਼ਨਸ ਚੱਲ ਰਿਹਾ ਹੈ।
ਹੂੰ ਜੀ, ਹੂੰ ਹੂੰ।
ਉਹਨਾਂ ਦੇ ਵਿੱਚੋਂ ਜਿਹੜੇ ਫਿਰ ਮੁੜ ਕੇ ਦਸ ਕੁ ਪਰਸੈਂਟ ਆ ਜਾਂਦੇ ਹੈਗੇ ਆ, ਉਹ ਇਹ ਹਨ ਕਿ ਉਹ ਠੀਕ ਠੀਕ ਬਿਜ਼ਨਸ ਕਰ ਰਹੇ ਹੈਗੇ ਆ।
ਹੂੰ ਹੂੰ
ਲੇਕਿਨ ਜ਼ਿਆਦਾ ਜੋ ਪਰਸੈਂਟੇਜ ਹੈਗੀ ਆ, ਤੁਹਾਡੀ ਗੱਲ ਨਾਲ ਇੱਥੇ ਆ ਕੇ ਮੈਂ ਸਹਿਮਤ ਹੋਵਾਂਗਾ ਕਿ ਜੋ ਜ਼ਿਆਦਾ ਪਰਸੈਂਟੇਜ ਆ ਜਾਂਦੀ ਹੈਗੀ ਆ, ਉਹ ਹਨ ਕਿ ਸਵੇਰੇ ਸ਼ਾਪ ਤੇ ਆਉਂਦੇ ਆ, ਖਰਚੇ ਪੂਰੇ ਕਰਦੇ ਆ ਔਰ ਚਲੇ ਜਾਂਦੇ ਹੈਗੇ ਆ।
ਜੀ।
ਤਾਂ ਕੋਈ ਬਿਜ਼ਨਸ ਵਾਲੀ ਗੱਲ ਨਹੀਂ ਹੈਗੀ। ਇੱਥੇ ਤੱਕ ਮੈਂ ਮੇਰਾ ਮੇਰੇ ਵਿਊਜ਼ ਇਹ ਹਨ, ਜਿੰਨੇ ਕੁ ਮੈਂ ਫੀਡਬੈਕ ਮੈਨੂੰ ਮਿਲਦੀ ਹੈ ਜਾਂ ਮੈਂ ਜਦੋਂ ਇੱਥੇ ਆ ਕੇ ਵਿਊ ਕਲੈਕਟ ਕਰਦਾ ਹੈਗਾ।
ਹੂੰ ਹੂੰ ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਅਰੋੜਾ ਸਾਹਿਬ, ਤੁਸੀਂ ਸਹੀ ਕਹਿ ਰਹੇ ਹੋ, ਮੈਨੂੰ ਵੀ ਇਹ ਫੀਲ ਹੁੰਦਾ, ਲੇਕਿਨ ਥੋੜ੍ਹਾ ਜਿਹਾ ਇਸ 'ਤੇ ਵਿਚਾਰ ਕਰਨ ਦੀ ਲੋੜ ਹੈ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਅਗਰ ਪਿੱਛੇ ਝਾਤ ਮਾਰੀਏ ਤਾਂ ਅਗਰ ਲਗਭਗ ਆਪਾਂ ਲਗਭਗ ਅੱਠ ਦਸ ਸਾਲ ਪਹਿਲਾਂ ਦੀ ਗੱਲ ਕਰ ਲਈਏ ਹੈ ਨਾ, ਤਾਂ ਉਦੋਂ ਇਹ ਪੋਜੀਸ਼ਨ ਨਹੀਂ ਸੀ, ਹੌਲੀ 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 ਕਰਕੇ ਇਹ ਪੋਜੀਸ਼ਨ ਹੋਈ ਹੈ।
ਜੀ
ਕੀ ਕਹੋਗੇ?
ਜੀ। ਉਹਦੇ 'ਚ ਦੇਖੋ ਕਈ ਗੱਲਾਂ ਆ ਜਾਂਦੀਆਂ ਹਨ। ਜੇ ਫਿਰ ਆਪਾਂ ਇਦੋਂ ਵੀ ਪਿੱਛੇ ਚਲੇ ਜਾਈਏ ਤਾਂ ਇੱਕ ਹਿਸਟਰੀ ਹੈ ਕਿ ਬੁਢਲਾਡਾ ਕਿਸੇ ਵੇਲੇ ਖੰਡ ਦੀ ਮੰਡੀ ਹੁੰਦੀ ਸੀਗੀ ਔਰ ਟ੍ਰੇਨ ਲੋਡ ਜਿਹੜੇ ਆ ਪੂਰੀ ਦੀ ਪੂਰੀ ਜੋ ਮਾਲ ਗੱਡੀ ਹੈ ਉਹ ਭਰ ਕੇ ਬੂਰਾ ਖੰਡ ਦੀ ਇੱਥੋਂ ਜਾਂਦੀ ਹੁੰਦੀ ਸੀ, ਦੇਸੀ ਖੰਡ।
ਹੂੰ। ਅੱਛਾ ਜੀ। ਜੀ।
ਤਾਂ ਬੜੀਆਂ ਬੜੀਆਂ ਜੋ ਕੰਪਨੀਆਂ ਸੀਗੀਆਂ ਬਾਹਰ ਦੀਆਂ, ਉਹਨਾਂ ਦੇ ਇੱਥੇ ਆਫਿਸ ਹੁੰਦੇ ਸੀ। ਔਰ ਜੋ ਪੁਰਾਣੀ ਮੰਡੀ ਆ ਗਈ, ਚੌੜੀ ਗਲੀ ਜਿੱਥੇ ਆਪਣੀ ਹੈ, ਉਹਦੇ ਪਿੱਛੇ ਧੋਬੀਆਂ ਵਾਲਾ ਮੁਹੱਲਾ ਜਿਸ ਨੂੰ ਕਹਿੰਦੇ ਆ, ਇੱਥੇ ਮਾਰਕੀਟ ਹੁੰਦੀ ਸੀ ਜੀ ਬੇਸਿਕਲੀ।
ਹੂੰ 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 ਅੱਛਾ ਜੀ।
ਤਾਂ ਉਹ ਵੇਲਾ ਵੀ ਸੀ। ਲੇਕਿਨ ਉਸ ਤੋਂ ਬਾਅਦ ਪੈਪਸੂ ਬਣਿਆ। ਇੱਕ ਟਾਈਮ ਆਇਆ ਕਿ ਜਦੋਂ ਪੈਪਸੂ ਵੇਲੇ ਬੁਢਲਾਡੇ ਦੇ ਵਿੱਚ ਸਟ੍ਰਾਈਕ ਰਹੀ ਜੋ ਕਿ ਬਹੁਤ ਲੰਬਾ ਸਮਾਂ ਚੱਲੀ, ਤਾਂ ਉਦੋਂ ਇੱਥੋਂ ਬਿਜ਼ਨਸ ਘਟ ਕੇ ਜੋ ਸੀ ਮਾਨਸਾ ਜਾਣਾ ਸ਼ੁਰੂ ਹੋ ਗਿਆ।
ਹੂੰ ਜੀ।
ਤਾਂ ਉਦੋਂ ਪਹਿਲਾਂ ਮਾਨਸਾ ਬਹੁਤ ਘੱਟ ਸੀ, ਲੇਕਿਨ ਉਦੋਂ ਮਾਨਸਾ ਦੇ ਵਿੱਚ ਬਿਜ਼ਨਸ ਗਿਆ, ਸਟਾਰਟਿੰਗ ਉੱਥੋਂ ਹੋ ਗਈ ਸੀ। ਤਾਂ ਹੁਣ ਮੈਂ ਤੁਹਾਡੇ ਵਾਲੀ ਗੱਲ ਤੇ ਆਣਾ ਕਿ ਆਪਾਂ ਦਸ ਸਾਲ ਪੰਦਰਾਂ ਸਾਲ ਪਹਿਲਾਂ ਤੋਂ ਗੱਲ ਕਰੀਏ ਤਾਂ ਬਹੁਤ ਸਾਰੇ, ਜਿੱਥੇ ਤੱਕ ਮੈਂ ਸੋਚਦਾ ਹੈਗਾ ਕਿ ਬਹੁਤ ਸਾਰੇ ਫੈਕਟਰ ਇਦਾਂ ਦੇ ਹਨ ਜੋ ਡਿਵੈਲਪ ਹੋਏ ਹਨ, ਚੇਂਜ ਹੋਏ ਹੈਗੇ ਆ, ਜੋ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਨਹੀਂ ਸੀ, ਅੱਜ ਹੈਗੇ ਆ।
ਹੂੰ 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 ਜੀ। ਜੀ।
ਜਿੱਦਾਂ ਕਿ ਲੋਕ ਬ੍ਰਾਂਡ ਕੌਂਸ਼ੀਅਸ ਬਹੁਤ ਹੋ ਗਏ।
ਜੀ।
ਪਹਿਲਾਂ ਕਿਸੇ ਦੁਕਾਨਦਾਰ ਕੋਲ ਜਾਂਦੇ ਸੀ, ਉਹਨੇ ਆਪਾਂ ਨੂੰ ਛੇ ਵੈਰਾਈਟੀਆਂ ਦਿਖਾਈਆਂ, ਸੱਤ ਦਿਖਾਈਆਂ, ਉਹਨਾਂ ਚੋਂ ਆਪਾਂ ਸੈਟੀਸਫਾਈ ਹੋ ਕੇ ਜਿਹੜੀ ਅੱਛੀ ਲੱਗਦੀ ਸੀ ਆਪਾਂ ਇੱਕ ਵੈਰਾਈਟੀ ਲੈ ਲੈਂਦੇ ਸੀ।
ਹੂੰ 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 ਹੂੰ
ਲੇਕਿਨ ਅੱਜ ਦਾ ਜੋ ਕਸਟਮਰ ਹੈਗਾ ਉਹ ਘਰੋਂ ਹੀ ਤਿਆਰ ਹੋ ਕੇ ਜਾਂਦਾ ਕਿ ਮੈਂ ਐਡੀਡਾਸ ਦਾ ਲੈਣਾ ਹੈਗਾ
ਹੂੰ
ਜਾਂ ਲਿਬਰਟੀ ਦਾ ਸ਼ੂ ਲੈਣਾ ਹੈਗਾ ਜਾਂ ਮੈਂ ਬਾਟਾ ਦਾ ਸ਼ੂ ਲੈਣਾ ਹੈਗਾ।
ਹੂੰ ਹੂੰ
ਤਾਂ ਉਹ ਹੁਣ ਇੱਕ ਆਮ ਦੁਕਾਨਦਾਰ ਹੈ, ਜੋ ਇੱਕ ਮਿਡਲ ਕਲਾਸ ਦੁਕਾਨਦਾਰ ਹੈਗਾ, ਉਹ ਕਿੰਨੀ ਕੁ ਬ੍ਰਾਂਡਿੰਗ ਰੱਖ ਸਕਦਾ ਹੈਗਾ?
ਹੂੰ ਹੂੰ
ਬ੍ਰਾਂਡਿੰਗ ਇੰਨੀ ਜ਼ਿਆਦਾ ਹੋ ਗਈ ਆ ਔਰ ਉਹ ਬ੍ਰਾਂਡਿੰਗ ਦੀ ਜੋ ਐਡਵਰਟਾਈਜ਼ਮੈਂਟ ਹੈਗੀ ਆ ਕਮਲ ਜੀ,
ਹੂੰ
ਉਹ ਇੰਨੀ ਜ਼ਿਆਦਾ ਵੱਧ ਚੁੱਕੀ ਹੈਗੀ ਆ। YouTube, social media ਦਾ ਜ਼ਮਾਨਾ ਹੈਗਾ, YouTube ਤੇ ਐਡਵਰਟਾਈਜ਼ਮੈਂਟ ਦੇ ਵਿੱਚ ਤਾਂ ਯਾਨੀ ਕਿ ਹਰੇਕ ਬੰਦਾ ਬ੍ਰਾਂਡਸ ਬਾਰੇ ਕੌਂਸ਼ੀਅਸ ਹੋ ਚੁੱਕਿਆ ਹੈ।
ਹੂੰ ਹੂੰ
ਤਾਂ ਕੁਛ ਤਾਂ ਉਸ ਕਰਕੇ, ਦੂਜਾ ਜੋ ਟ੍ਰੈਂਡ ਚੱਲ ਪਿਆ ਕਮਲ ਜੀ ਆਪਣੇ ਮਲਟੀਪਲੈਕਸਿਸ ਦਾ, ਜੋ ਅੱਜ ਕੱਲ੍ਹ ਮਾਲਸ ਦਾ ਟ੍ਰੈਂਡ ਚੱਲ ਪਿਆ ਹੈਗਾ
ਜੀ।
ਤਾਂ ਯਾਨੀ ਕਿ ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਇੱਕ ਦੁਕਾਨਦਾਰ ਉਹਨੂੰ ਕੰਪੀਟ ਕਰਨਾ ਮੁਸ਼ਕਿਲ ਹੋ ਜਾਂਦਾ ਹੈਗਾ,
ਹੂੰ।
ਕਿਉਂਕਿ ਮਲਟੀਪਲੈਕਸ ਦੇ ਵਿੱਚ ਕੀ ਹੈਗਾ ਕਿ ਇੱਕ ਜਗ੍ਹਾ ਦੇ ਉੱਤੇ ਹੀ ਜਾ ਕੇ ਤੁਹਾਨੂੰ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਬ੍ਰਾਂਡ ਦੀ ਕਰੇਜ਼ ਹੈ, ਤਾਂ ਇੱਕੋ ਹੀ ਜਗ੍ਹਾ ਤੇ ਜਾ ਕੇ ਤੁਹਾਨੂੰ ਇੱਕੋ ਹੀ ਸ਼ੋਰੂਮ ਦੇ ਵਿੱਚ ਛੇ ਸੱਤ ਜੋ ਲੀਡਿੰਗ ਬ੍ਰਾਂਡ ਹਨ ਉਹ ਸਾਰੇ ਮਿਲ ਜਾਂਦੇ ਹੈਗੇ ਆ, ਜਾਂ ਸਪੈਸੀਫਿਕ ਉਹਦਾ ਬ੍ਰਾਂਡ ਦਾ ਡਿਸਟ੍ਰੀਬਿਊਟਰ ਮਿਲ ਜਾਂਦਾ, ਇੱਕੋ ਜਗ੍ਹਾ ਦੇ ਉੱਤੇ ਤੁਹਾਨੂੰ ਸੱਤ ਬ੍ਰਾਂਡ ਦੇ ਡਿਸਟ੍ਰੀਬਿਊਟਰਸ ਮਿਲ ਜਾਂਦੇ ਹੈਗੇ ਆ।
ਹੂੰ। ਜੀ। ਹੂੰ। ਹੂੰ।
ਕਸਟਮਰ ਨੂੰ ਉੱਥੇ ਜਾ ਕੇ ਸੈਟੀਸਫੈਕਸ਼ਨ ਬੈਟਰ ਮਿਲ ਜਾਂਦੀ ਹੈਗੀ ਆ, ਜਿੱਥੇ ਕਿ ਇੱਕ ਜੋ ਸਧਾਰਨ ਦੁਕਾਨਦਾਰ ਹੈ ਉਹ ਇੰਨਾ ਜੋ ਮਾਲ ਹੈ ਉਹ ਨਹੀਂ ਰੱਖ ਸਕਦਾ ਹੈ।
ਜੀ। ਜੀ, ਯਾਨੀ ਕਿ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਸ਼ੋਅਰੂਮ ਕਲਚਰ ਵੱਧ ਰਿਹਾ ਹੈ, ਸੋਸ਼ਲ ਮੀਡੀਆ ਕਰਕੇ ਲੋਕਾਂ ਦਾ ਸ਼ੋਅਰੂਮ ਵੱਲ, ਬ੍ਰਾਂਡਸ ਵੱਲ ਜਿਹੜਾ ਧਿਆਨ ਜ਼ਿਆਦਾ ਹੈ, ਔਰ ਜਿਹੜੇ ਛੋਟੇ ਦੁਕਾਨਦਾਰ ਨੇ ਉਹ ਨਾ ਤਾਂ ਬ੍ਰਾਂਡਸ ਦੀ ਜਿਹੜੀ ਹੈ ਉਹ ਰਿਕੁਆਇਰਮੈਂਟ ਪੂਰੀ ਕਰ ਰਹੇ ਨੇ ਔਰ ਨਾ ਹੀ ਸ਼ੋਅਰੂਮ ਦਾ ਜੋ ਲੋਕਾਂ ਦੇ ਵਿੱਚ ਇੱਕ ਰੁਝਾਨ ਹੁੰਦਾ ਉਹ ਚੀਜ਼ ਉਹ ਦੇ ਪਾਉਂਦੇ ਨੇ, ਹੈ ਨਾ, ਉਹ ਫੈਸਿਲਿਟੀ ਉਹ ਦੇ ਨਹੀਂ ਪਾਉਂਦੇ।
ਜੀ ਬਿਲਕੁਲ।
ਤਾਂ ਇੱਕ ਤਾਂ ਵੱਡਾ ਰੀਜ਼ਨ।
ਉਹ ਰੁਝਾਨ ਤੱਕ ਕਸਟਮਰ ਦੀ ਕਸਟਮਰ ਦੀ ਜੋ ਐਕਸਪੈਕਟੇਸ਼ਨਸ ਇੰਨੀਆਂ ਵੱਧ ਚੁੱਕੀਆਂ ਹੈਗੀਆਂ ਕਿ ਉਸ ਐਕਸਪੈਕਟੇਸ਼ਨ ਤੱਕ ਇੱਕ ਜੋ ਆਮ ਦੁਕਾਨਦਾਰ ਹੈ ਉਹ ਉਨੀ ਵੈਰਾਈਟੀ ਦੇ ਉੱਤੇ ਪੂਰਾ ਨਹੀਂ ਉਤਰ ਪਾਉਂਦਾ ਜੀ।
ਹਾਂ ਜੀ। ਜੀ। ਜੀ ਅਰੋੜਾ ਸਾਹਿਬ, ਇਹ ਗੱਲ ਰਹਿ ਗਈ ਸ਼ੋਅਰੂਮ ਦੀ। ਸ਼ੋਅਰੂਮ ਦੇ ਵਿੱਚ ਉਹ ਉਹ ਕਸਟਮਰ ਜਾ ਸਕਦਾ ਜੋ ਚੰਗੀ ਖਰਚਣ ਦੀ ਕਪੈਸਿਟੀ ਰੱਖਦਾ, ਚੰਗਾ ਖਰਚ ਕਰਨ ਦੀ ਕਪੈਸਿਟੀ ਰੱਖਦਾ। ਜੋ ਆਮ ਗ੍ਰਾਹਕ ਹੈ, ਆਮ ਵਰਗ ਹੈ, ਆਮ ਵਰਗ ਤੋਂ ਥੋੜ੍ਹਾ ਨਿਚਲਾ ਵਰਗ ਆਪਾਂ ਕਹਿ ਲਈਏ, ਉਹ ਵਰਗ ਸ਼ੋਅਰੂਮ ਕਲਚਰ ਨੂੰ, ਕਿਉਂਕਿ ਉੱਥੇ ਉਹਦੇ ਪੈਸੇ ਵੀ ਜ਼ਿਆਦਾ ਖਰਚ ਹੋਣੇ ਆ, ਹੋ ਸਕਦਾ ਜੋ ਬਾਜ਼ਾਰ ਤੋਂ ਚੀਜ਼ ਘੱਟ ਪੈਸੇ 'ਚ ਉਹਨੂੰ ਮਿਲ ਜਾਏ, ਉੱਥੋਂ ਉਹਨੂੰ ਵੱਧ ਪੈਸੇ ਖਰਚ ਕਰਨੇ ਪੈਣ, ਹੈ ਨਾ, ਤਾਂ ਸਾਰੇ ਉੱਥੇ ਨਹੀਂ ਜਾਣਗੇ।
ਜੀ
ਇੱਕ ਤਾਂ ਇਹ ਕਾਰਨ ਹੋ ਸਕਦਾ ਅਤੇ ਪਰ ਪ੍ਰੋਪਰ ਆਪਾਂ ਕਹਿ ਲਈਏ ਕਿ ਇਕੱਲਾ ਇਹੀ ਕਾਰਨ ਹੈ, ਇਹ ਤਾਂ ਨਹੀਂ ਹੈ।
ਜੀ।
ਹੋਰ ਕੀ ਕੁਛ ਸੋਚੋਗੇ?
ਇੱਕ ਦੇਖੋ ਇਹ ਵੀ ਹੈ ਕਿ ਜੋ ਆਪਣੇ ਮੰਡੀ Budhlada ਦੇ ਵਿੱਚ ਹੈ ਜਾਂ ਮੰਡੀਆਂ ਦੇ ਵਿੱਚ, ਮੈਂ ਇਹ ਗੱਲ ਕਹਾਂਗਾ ਕਿ ਉਧਾਰ ਦਾ ਟ੍ਰੈਂਡ ਹੈ।
ਹੂੰ। ਹੂੰ।
ਜੇ ਆਪਾਂ ਕਿਸੇ ਸ਼ੋਰੂਮ ਦੇ ਵਿੱਚ ਜਾਂਦੇ ਹੈਗੇ ਆ, ਆਪਾਂ ਮਾਲ ਦੇ ਵਿੱਚ ਜਾਂਦੇ ਹੈਗੇ ਆ, ਮਲਟੀਪਲੈਕਸ ਦੇ ਵਿੱਚ ਜਾਂਦੇ ਹੈਗੇ ਆ, ਤਾਂ ਉੱਥੇ ਕੀ ਹੈ ਕਿ ਆਪਾਂ ਨੇ ਕੋਈ ਲਿਹਾਜ਼ ਨਹੀਂ ਹੈ, ਕੋਈ ਨਹੀਂ, ਅਗਲੇ ਨੇ ਪੈਸੇ ਦੱਸਣੇ ਆਪਾਂ ਨੇ ਦੇਣੇ ਹੈਗੇ ਆ, ਕੈਸ਼ ਟ੍ਰਾਂਜੈਕਸ਼ਨਸ ਹੈਗੀਆਂ ਸਾਰੀ, ਤਾਂ ਇੱਕ ਸਰਕਲ ਚੱਲ ਪੈਂਦਾ ਹੈਗਾ, ਉਹਨਾਂ ਕੋਲੇ ਪੈਸੇ ਆ ਰਹੇ ਹੈਗੇ, ਉਹ ਪੈਸੇ ਇਨਵੈਸਟ ਕਰ ਰਹੇ ਹੈਗੇ ਆ।
ਜੀ। ਹੂੰ। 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 ਹੂੰ।
ਲੇਕਿਨ ਇੱਥੇ ਜੋ ਹੈ ਪੇਂਡੂ ਗਾਹਕ ਜ਼ਿਆਦਾ ਪੈ ਰਿਹਾ ਹੈਗਾ,
ਹੂੰ।
ਜੋ ਪਰਸੈਂਟੇਜ ਆਪਾਂ ਕੱਢਾਂਗੇ ਸਿਟੀ ਦੀ ਔਰ ਤਾਂ ਪੇਂਡੂ ਗਾਹਕ ਹੈ ਜਾਂ ਲੋਕਲ ਵੀ ਹੈ, ਤਾਂ ਉਧਾਰ ਦਾ ਟ੍ਰੈਂਡ ਹੈ ਜੀ।
ਅੱਛਾ ਜੀ। ਹੂੰ।
ਤਾਂ ਪੇਂਡੂ ਗਾਹਕ ਦੇ ਜੋ ਪੈਸੇ ਹੈਗੇ ਉਹ ਫਸਲ ਤੋਂ ਫਸਲ ਦੇ ਉੱਤੇ ਚੱਲਦੇ ਹੈਗੇ ਆ ਜੀ।
ਹੂੰ।
ਯਾਨੀ ਕਿ ਜੇ ਇੱਕ ਦੁਕਾਨਦਾਰ, ਮੰਨ ਲਓ ਆਪਾਂ ਐਗਜ਼ਾਮਪਲ ਵਾਸਤੇ ਕਹਿੰਦੇ ਹੈਗੇ ਆ ਕਿ ਜੇ ਇੱਕ ਦੁਕਾਨਦਾਰ ਦਸ ਲੱਖ ਰੁਪਏ ਇਨਵੈਸਟ ਕਰਕੇ ਚੱਲ ਰਿਹਾ ਹੈਗਾ, ਤਾਂ ਉਹਦਾ ਸੱਤ ਲੱਖ ਰੁਪਏ ਤਾਂ ਕ੍ਰੈਡਿਟ ਦੇ ਵਿੱਚ ਹੀ ਘੁੰਮ ਰਿਹਾ ਹੈਗਾ,
ਜੀ। ਹੂੰ ਹੂੰ। ਹੂੰ ਹੂੰ। ਜੀ।
ਉਧਾਰ 'ਚ ਘੁੰਮ ਜਾਂਦਾ ਹੈਗਾ, ਛੇ ਲੱਖ ਰੁਪਏ ਉਧਾਰ 'ਚ ਘੁੰਮ ਜਾਂਦਾ ਹੈਗਾ, ਤਾਂ ਆਪਣੀ ਦੁਕਾਨ ਦੇ ਵਿੱਚੋਂ ਮਾਲ ਕਿੰਨਾ ਰੱਖ ਰਿਹਾ ਹੈਗਾ, ਚਾਰ ਲੱਖ ਦਾ।
ਹੂੰ। ਹੂੰ।
ਲੇਕਿਨ ਜੋ ਉੱਥੋਂ ਸ਼ੋਰੂਮ ਹੈਗਾ ਉਹਨੇ ਜੇ ਦਸ ਲੱਖ ਇਨਵੈਸਟ ਕੀਤਾ ਤਾਂ ਦਸ ਲੱਖ ਦੇ ਦਸ ਲੱਖ ਦਾ ਸਮਾਨ ਹੀ ਘੁਮਾ ਰਿਹਾ ਹੈਗਾ।
ਹੂੰ। ਹੂੰ ਹੂੰ।
ਕਿਉਂਕਿ ਉਹਦੀਆਂ ਕੈਸ਼ ਟ੍ਰਾਂਜੈਕਸ਼ਨਸ ਹੈਗੀਆਂ।
ਹੂੰ।
ਤਾਂ ਇਹ ਵੀ ਇੱਕ ਬੜਾ ਕਾਰਨ ਹੈ ਕਿ ਆਪਾਂ ਇਸ ਗੱਲ ਦੇ ਵਿੱਚ ਆਪਣਾ ਜੋ ਦੁਕਾਨਦਾਰ ਹੈ ਉਹ ਮਾਰ ਖਾ ਰਿਹਾ ਹੈ।
ਨਹੀਂ, ਛੋਟਾ ਦੁਕਾਨਦਾਰ ਵੀ ਖੈਰ ਉਹਦੀ ਉਧਾਰਤਾ ਉਹਦੀ ਵੀ ਹੁੰਦੀ ਹੈ, ਸਿਸਟਮ ਤਾਂ ਉਹਦਾ ਵੀ ਚੱਲਦਾ। ਪਰ ਹਾਂ, ਇਹ ਤੁਹਾਡੀ ਗੱਲ ਠੀਕ ਹੈ ਕਿ ਵੱਡਾ ਦੁਕਾਨਦਾਰ ਥੋੜ੍ਹਾ ਝੱਲ ਜਾਂਦਾ।
ਜੀ।
ਹੋਰ ਕੀ ਲੱਗਦਾ ਇਕੱਲੇ ਇਹ ਰੀਜ਼ਨ ਤੋਂ ਇਲਾਵਾ?
ਉਸ ਤੋਂ ਇਲਾਵਾ ਜੀ ਆਪਾਂ ਡਿਵੈਲਪ ਨਹੀਂ ਕਰ ਪਾ ਰਹੇ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਹੈਗਾ ਕਿ ਆਪਾਂ ਉਸ ਲੈਵਲ ਤੇ ਨਹੀਂ ਜਾ ਪਾਉਂਦੇ ਹੈਗੇ ਇੱਥੇ।
ਹੂੰ।
ਜਿੱਦਾਂ ਕਿ ਮੈਂ ਇੱਕ ਸਪੈਸੀਫਿਕ ਟ੍ਰੇਡ ਦੀ ਗੱਲ ਕਰਦਾ, ਮੈਂ ਟੇਲਰਿੰਗ ਦੀ ਗੱਲ ਕਰਦਾ ਹੈਗਾ।
ਹੂੰ।
ਹੁਣ ਟੇਲਰਿੰਗ ਦੇ ਵਿੱਚ ਲੋਕਾਂ ਦਾ ਕੀ ਰੁਝਾਨ ਹੋ ਗਿਆ ਕਿ ਜੇ ਜੀਨਸ ਲੈਣੀ ਹੈਗੀ ਹੈ ਤਾਂ ਉਹਨਾਂ ਨੇ ਬ੍ਰਾਂਡਡ ਲੈਣੀ ਹੈਗੀ ਹੈ।
ਹੂੰ।
ਸ਼ਰਟ ਸਲਵਾਨ ਦੀ ਬਜਾਏ ਜੋ ਲੋਕ ਹੈਗੇ ਆ ਉਹ ਰੈਡੀਮੇਡ ਦੇ ਉੱਤੇ ਜ਼ਿਆਦਾ ਲਾਈ ਉਪਾਨ ਕਰਨ ਲੱਗ ਗਏ ਜੀ।
ਹੂੰ ਹੂੰ।
ਹੁਣ ਜਾਂ ਤਾਂ ਲੋਕਲ ਦੁਕਾਨਦਾਰ ਕੋਲੇ ਇੰਨੀ ਇਨਵੈਸਟਮੈਂਟ ਹੋਵੇ, ਇੰਨੀ ਸਕਿੱਲ ਹੋਵੇ ਤੋਂ ਲੇਟੈਸਟ ਜੋ ਮਸ਼ੀਨਸ ਹੈਗੀਆਂ, ਲੇਟੈਸਟ ਜੋ ਗੈਜ਼ਟਸ ਹੈਗੇ ਆ, ਉਹਨਾਂ ਨੂੰ ਲਿਆ ਕੇ ਇੰਟਰੋਡਿਊਸ ਕਰੇ ਔਰ ਜੋ ਬ੍ਰਾਂਡ ਵਾਲਾ ਵੈਰਾਈਟੀ ਹੈ, ਕੁਆਲਿਟੀ ਹੈ, ਉਹਨੂੰ ਕੰਪੀਟ ਕਰਕੇ ਕਸਟਮਰ ਨੂੰ ਦੇ ਪਾਵੇ।
ਹੂੰ। ਹੂੰ।
ਲੇਕਿਨ ਉਹੀ ਸਰਕਲ ਬਣ ਗਿਆ ਕਿ ਕਿਉਂਕਿ ਉਹ ਵੈਰਾਈਟੀ ਨਹੀਂ ਆ ਰਹੀ ਹੈਗੀ ਤਾਂ ਕਸਟਮਰ ਨਹੀਂ ਆ ਰਿਹਾ, ਪੈਸਾ ਨਹੀਂ ਆ ਰਿਹਾ, ਪੈਸਾ ਨਹੀਂ ਆ ਰਿਹਾ ਤਾਂ ਵੈਰਾਈਟੀ ਨਹੀਂ ਬਣ ਰਹੀ, ਵੈਰਾਈਟੀ ਨਹੀਂ ਹੈ ਪੈਸਾ ਨਹੀਂ ਹੈ, ਪੈਸਾ ਨਹੀਂ ਹੈ ਵੈਰਾਈਟੀ ਨਹੀਂ ਹੈ।
ਹੂੰ।
ਤਾਂ ਕਮਲ ਜੀ ਇਸ ਚੀਜ਼ ਦਾ ਵੀ ਬੜਾ ਫਰਕ ਪੈ ਰਿਹਾ ਹੈਗਾ।
ਜੀ। ਨਹੀਂ, ਹੁਣ ਕੁਝ ਹੋਰ ਗੱਲਾਂ ਜੋ ਆਮ ਤੌਰ 'ਤੇ ਲੋਕਾਂ ਦੇ ਦਿਮਾਗ 'ਚ ਨੇ ਜਾਂ ਲੋਕ ਅਕਸਰ ਉਹ ਗੱਲਾਂ ਕਰਦੇ ਨੂੰ ਮੈਂ ਵੀ ਸੁਣਦਾ।
ਤਾਂ
ਇੱਕ ਤਾਂ ਜ਼ਿਕਰ ਕੀਤਾ ਜਾਂਦਾ ਹੈ ਕਿ ਜੋ ਸਾਡੀ ਨੌਜਵਾਨ ਪੀੜ੍ਹੀ ਹੈ, ਇਹ ਬਹੁਤ ਸਾਰੀ ਵੱਡੇ ਪੱਧਰ 'ਤੇ ਪਲਾਇਨ ਕਰ ਰਹੀ ਹੈ ਵਿਦੇਸ਼ਾਂ ਵੱਲ ਨੂੰ, ਹੈ ਨਾ।
ਜੀ।
ਕੈਨੇਡਾ ਦਾ ਰੁਝਾਨ ਲੋਕਾਂ 'ਚ ਹੋ ਗਿਆ, ਆਸਟ੍ਰੇਲੀਆ, ਯੂਕੇ ਵੱਲ ਪੜ੍ਹਾਈ ਦੇ ਵੀਜ਼ੇ ਲੈ ਕੇ ਜਾਂਦੇ ਨੇ, ਫਿਰ ਉੱਥੇ ਹੀ ਪੱਕੇ ਵੀ ਹੋ ਜਾਂਦੇ ਨੇ, ਹੈ ਨਾ।
ਜੀ
ਵਿਦੇਸ਼ ਜਾਣ ਦਾ ਰੁਝਾਨ ਬਹੁਤ ਵੱਧ ਗਿਆ ਅਤੇ ਜਿਹੜੀ ਪੀੜ੍ਹੀ ਨੇ ਖਰਚ ਕਰਨਾ ਹੁੰਦਾ, ਹੈ ਨਾ, ਜਿਹੜੀ ਪੀੜ੍ਹੀ ਨੇ ਵੱਧ ਤੋਂ ਵੱਧ ਮਾਰਕੀਟ ਦੇ ਵਿੱਚ ਪੈਸਾ ਘੁਮਾਉਣਾ ਹੁੰਦਾ, ਉਹ ਪੀੜ੍ਹੀ ਆਪਣਾ ਦੇਸ਼ ਛੱਡ ਕੇ, ਆਪਣਾ ਸ਼ਹਿਰ ਛੱਡ ਕੇ, ਆਪਣਾ ਪਿੰਡ ਛੱਡ ਕੇ ਬਾਹਰ ਜਾ ਰਹੀ ਹੈ, ਹੈ ਨਾ।
ਜੀ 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 ਜੀ
ਇੱਕ ਵੱਡਾ ਕਾਰਨ ਇਹ ਨਹੀਂ ਲੱਗਦਾ ਤੁਹਾਨੂੰ?
ਬਿਲਕੁਲ ਸਹੀ ਹੈ, ਬਿਜ਼ਨਸ ਨੂੰ ਬੜਾ ਜ਼ਿਆਦਾ ਧੱਕਾ ਹੈ ਇਸ ਗੱਲ ਦਾ। ਇਸ ਤੋਂ ਇਲਾਵਾ ਇੱਕ ਕਾਰਨ ਮੇਰੇ ਖਿਆਲ ਹੋਰ ਵੀ ਲੱਗਦਾ ਹੈ ਕਮਲ ਜੀ ਮੈਨੂੰ, ਕਿ ਜਿੱਦਾਂ ਅੱਜ ਕੱਲ੍ਹ ਆਨਲਾਈਨ ਸ਼ਾਪਿੰਗ ਦਾ ਰੁਝਾਨ ਆ ਗਿਆ।
ਹੂੰ।
Amazon ਹੈ, ਇਹ ਸੇਲਸ ਲਗਾਉਂਦੇ ਰਹਿੰਦੇ ਹੈਗੇ ਆ, ਡਿਸਕਾਊਂਟਸ ਦਿੰਦੇ ਰਹਿੰਦੇ ਹੈਗੇ ਆ, ਫਲਿੱਪਕਾਰਟ ਹੈ, Amazon ਹੈ।
ਹੂੰ।
ਤਾਂ ਇਹਦੇ 'ਚ ਕੀ ਹੁੰਦਾ ਕਿ ਲੈਸ ਵੀ ਕਾਫੀ ਜ਼ਿਆਦਾ ਮਿਲ ਜਾਂਦੇ ਹੈਗੇ ਆ, ਫਿਰ ਰਿਟਰਨ ਵਾਰੰਟੀਜ਼ ਵੀ ਹੈਗੀਆਂ, ਇਹਨਾਂ ਦੀਆਂ ਪਾਲਿਸੀਜ਼ ਹੁੰਦੀਆਂ ਕਿ ਤੁਸੀਂ ਸੱਤ ਦਿਨ ਤੱਕ ਉਹਨੂੰ ਦੇਖੋ, ਜੇ ਤੁਹਾਨੂੰ ਪਸੰਦ ਨਹੀਂ ਹੈਗਾ ਵਾਪਿਸ ਕਰ ਦਿਓ।
ਹੂੰ। ਹੂੰ।
ਜਦਕਿ ਲੋਕਲ ਜੋ ਦੁਕਾਨਦਾਰ ਹੈ ਉਹ ਸ਼ਾਇਦ ਇਸ ਚੀਜ਼ ਨੂੰ ਅਫੋਰਡ ਨਾ ਕਰੇ ਕਿ ਤੁਸੀਂ ਸੱਤ ਦਿਨ ਯੂਜ਼ ਕਰਕੇ ਦੇਖ ਲਓ ਜੀ, ਫਿਰ ਮੋੜ ਜਿਓ।
ਹੂੰ। ਹੂੰ।
ਠੀਕ ਹੈ ਨਾ ਜੀ। ਤਾਂ ਆਨਲਾਈਨ ਜੋ ਪਰਚੇਜ਼ ਦਾ ਰੁਝਾਨ ਹੈ, ਉਸ ਰੁਝਾਨ ਨੇ ਵੀ ਲੋਕਲ ਬਿਜ਼ਨਸ ਨੂੰ ਕਾਫੀ ਧੱਕਾ ਦਿੱਤਾ ਹੈ।
ਅਤੇ ਹੂੰ। ਜੀ। ਤੁਸੀਂ ਹਾਂ ਔਨਲਾਈਨ ਵਾਲੀ ਗੱਲ 'ਤੇ ਆ ਗਏ, ਉਸ ਤੋਂ ਪਹਿਲਾਂ ਜੋ ਮੈਂ ਗੱਲ ਛੇੜੀ ਸੀਗੀ ਕਿ ਵਿਦੇਸ਼ ਜਾਣ ਦੇ ਰੁਝਾਨ ਨੇ ਵੀ ਕਾਫੀ ਫਰਕ ਪਾਇਆ, ਥੋੜ੍ਹਾ ਜਿਹਾ ਉਹਨੂੰ ਵੀ ਮੈਂ ਚਾਹੁੰਦਾ ਸੀ ਕਿ ਤੁਸੀਂ ਡਿਫਾਈਨ ਕਰਦੇ। ਮੈਨੂੰ ਲੱਗਦਾ ਕਿ ਪਹਿਲਾਂ ਅਗਰ ਅੱਜ ਤੋਂ ਅਗਰ ਅੱਜ ਤੋਂ ਕੁਝ ਸਮਾਂ ਪੰਜ ਛੇ ਸਾਲ ਪਹਿਲਾਂ ਦੀ ਗੱਲ ਕਰਦੀ ਜਾਂ ਉਸ ਤੋਂ ਪਹਿਲਾਂ ਦੀ ਗੱਲ ਕਰ ਰਹੀ ਹੈ ਨਾ, ਕਰੋਨਾ ਤੋਂ ਪਹਿਲਾਂ ਦੀ ਗੱਲ ਕਰ ਰਹੀ ਹੈ, ਉਦੋਂ ਸ਼ਾਇਦ ਇੰਨੀ ਪੋਜੀਸ਼ਨ ਨਹੀਂ ਸੀ, ਇੰਨੇ ਵੱਡੇ ਪੱਧਰ 'ਤੇ ਆਪਣੇ ਏਰੀਏ ਦੇ ਲੋਕ ਘੱਟੋ ਘੱਟ ਨਹੀਂ ਵਿਦੇਸ਼ ਜਾਂਦੇ ਸੀਗੇ।
ਜੀ ਜੀ ਜੀ
ਹਾਲਾਂਕਿ ਅਗਰ ਆਪਾਂ ਮਾਝੇ ਦੁਆਬੇ ਦੀ ਗੱਲ ਕਰ ਲਈਏ, ਬਹੁਤ ਸਾਰੇ ਪਿੰਡਾਂ ਦੇ ਪਿੰਡ ਖਾਲੀ ਹੋਏ ਪਏ ਨੇ ਬਹੁਤ ਪਹਿਲਾਂ ਦੇ, ਉੱਥੇ ਬਹੁਤ ਲੋਕ ਉੱਥੇ ਜਾ ਕੇ ਜਿਨ੍ਹਾਂ ਦੀ ਪੱਕੀ ਉੱਥੇ ਰੈਜ਼ੀਡੈਂਸ ਹੋ ਚੁੱਕੀ ਹੈ।
ਬਿਲਕੁਲ ਸਹੀ। ਜੀ
ਪਰ ਆਪਣੇ ਏਰੀਏ ਦੇ ਲੋਕਾਂ 'ਚ ਰੁਝਾਨ ਕੁਝ ਸਮਾਂ ਪਹਿਲਾਂ ਹੀ ਹੋਇਆ।
ਜੀ
ਪਿੰਡਾਂ ਦੇ ਪਿੰਡ ਹੁਣ ਵੀ ਆਪਣੇ ਨੌਜਵਾਨਾਂ ਪੱਖੋਂ ਖਾਲੀ ਨੇ, ਜਿਹੜੇ ਹਰ ਘਰ ਦੇ ਵਿੱਚੋਂ ਕੋਈ ਨਾ ਕੋਈ ਵਿਦੇਸ਼ ਦੇ ਵਿੱਚ ਜਾ ਰਿਹਾ। ਮੈਨੂੰ ਇਹ ਲੱਗਦਾ ਕਿ ਅਗਰ ਆਪਾਂ ਆਪਾਂ ਕਰਨੀ ਹੋਵੇ ਨਾ ਵੀ ਕਿਹੜਾ ਕਾਰਨ ਸਭ ਤੋਂ ਵੱਡਾ ਹੈ, ਤਾਂ ਮੈਨੂੰ ਲੱਗਦਾ ਕਿ ਆਪ ਆਪਣੇ ਏਰੀਏ ਦੇ ਵਿੱਚ ਸਭ ਤੋਂ ਵੱਡਾ ਕਾਰਨ ਫਿਲਹਾਲ ਇਹੀ ਹੈ ਕਿ ਜਿਹੜੀ ਮਾਰਕੀਟ ਇੱਕਦਮ ਠੰਡੀ ਪਈ ਹੈ, ਕਿ ਜਿਹੜੇ ਵਰਗ ਨੇ ਸਭ ਤੋਂ ਵੱਧ ਖਰਚ ਕਰਨਾ ਹੁੰਦਾ ਨਾ, ਅਤੇ ਉਹ ਵਰਗ ਜਿਹੜਾ ਹੈ ਉਹ ਆਪਣੇ ਸ਼ਹਿਰਾਂ ਦੇ ਵਿੱਚ ਇੱਥੇ ਨਹੀਂ ਆ ਰਿਹਾ ਖਰਚ ਕਰਨ ਵਾਸਤੇ।
ਜੀ ਜੀ
ਅਤੇ ਮੈਨੂੰ ਮੈਨੂੰ ਵੱਡਾ ਕਾਰਨ ਸਭ ਤੋਂ ਇਹੀ ਲੱਗਦਾ।
ਜੀ
ਹਾਲਾਂਕਿ ਇਹ ਕਾਰਨ ਵੀ ਹੈਗੇ ਨੇ ਜੋ ਤੁਸੀਂ ਦੱਸੇ ਨੇਗੇ, ਜਿੱਦਾਂ ਔਨਲਾਈਨ ਇੱਕ ਬਹੁਤ ਵੱਡਾ ਇਹਦਾ ਰੀਜ਼ਨ ਹੈਗੇ, ਔਨਲਾਈਨ ਪਰਚੇਜਿੰਗ ਹਰ ਬੰਦਾ ਘਰ ਬੈਠੇ ਕਰ ਲੈਂਦਾ ਹੈ ਨਾ, ਹਰ ਬੰਦੇ ਦੇ ਹੱਥ ਵਿੱਚ ਮੋਬਾਈਲ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਉਂਗਲਾਂ ਘੁਮਾਈ ਜਾਂਦਾ, ਸਕਰੋਲ ਕਰੀ ਜਾਂਦਾ, ਕੁਛ ਨਾ ਕੁਛ ਦੇਖਦਾ, ਫਿਰ ਵੀਡੀਓ 'ਤੇ ਦੇਖ ਕੇ ਉਹਦਾ ਮਨ ਵੀ ਕਰ ਜਾਂਦਾ।
ਜੀ ਜੀ
ਕਈ ਵਾਰੀ ਬੇਲੋੜੀ ਚੀਜ਼ ਵੀ ਖਰੀਦੀ ਜਾਂਦੀ ਹੈ ਨਾ, ਜਦੋਂ ਕੋਈ ਚੀਜ਼ ਦੇਖ ਕੇ ਸਾਹਮਣੇ ਆ ਜਾਂਦੀ ਹੈ, ਆਪਾਂ ਨੂੰ ਸੋਹਣੀ ਲੱਗਦੀ ਹੈ ਹੈ ਨਾ, ਆਪਾਂ ਤੁਰੰਤ ਉਹਨੂੰ ਕਲਿੱਕ ਕਰਕੇ ਔਡਰ ਕਰ ਦਿੰਦੇ ਹਾਂ।
ਬਿਲਕੁਲ ਬਿਲਕੁਲ
ਅਤੇ ਉਹ ਕਲਿੱਕ ਕਰਕੇ ਔਡਰ ਕਰਨ ਦੇ ਵਿੱਚ ਜੀ ਜੀ ਕ੍ਰੈਡਿਟ ਕਾਰਡ ਵੀ ਯੂਜ਼ ਹੋ ਜਾਂਦੇ ਆ, ਔਨਲਾਈਨ ਪੇਮੈਂਟ ਹੋ ਜਾਂਦੀ ਹੈ, ਬੜਾ ਸੁਵਿਧਾਜਨਕ ਹੈਗਾ ਨਾ, ਲੋਕ ਬੈਠੇ ਬੈਠੇ ਘਰੇ ਔਡਰ ਕਰ ਦਿੰਦੇ ਨੇ।
ਬਿਲਕੁਲ, ਜਿਸ ਦੇ ਦੂਸਰੇ ਨਹੀਂ ਹੁੰਦੇ ਦੋ ਜ਼ਰੂਰ ਸੁਵਿਧਾਜਨਕ ਹੈ।
ਹੂੰ, ਇਹ ਵੀ ਰੀਜ਼ਨ ਇੱਕ ਹੈਗਾ।
ਜੀ ਜੀ
ਹੋਰ ਕੀ ਕਹੋਗੇ?
ਸੁਵਿਧਾਜਨਕ ਹੈ ਔਰ ਆਨਲਾਈਨ ਤੁਹਾਨੂੰ ਵੈਰਾਈਟੀ ਬਹੁਤ ਜ਼ਿਆਦਾ, ਇੰਨੀ ਵੈਰਾਈਟੀ ਮਿਲ ਜਾਂਦੀ ਹੈਗੀ ਆ ਕਿ ਜਿੰਨੀ ਤੁਹਾਨੂੰ ਸ਼ਾਪ ਤੇ ਜਾ ਕੇ ਉਨੀ ਵੈਰਾਈਟੀ ਨਹੀਂ ਮਿਲੇਗੀ ਜੀ।
ਹੂੰ ਹੂੰ
ਔਰ ਫਿਰ ਉਸ ਦੇ ਉੱਤੇ ਉਹਨਾਂ ਦੇ ਕੰਸੈਸ਼ਨਸ ਵੀ ਹਨ। ਜਿੱਦਾਂ ਤੁਹਾਨੂੰ ਛੋਟੀ ਐਗਜ਼ਾਮਪਲ ਦਿੰਦਾ ਕਿ ਮੈਂ ਮੈਡੀਸਨ ਜਦੋਂ ਲੈਣੀ ਹੁੰਦੀ ਆ ਤਾਂ ਇੱਕ ਐਪ ਹੈ ਟਾਟਾ ਵਨ ਐਮ ਜੀ ਹੈ, ਤਾਂ ਉਹ ਦਸ ਪਰਸੈਂਟ ਪੰਦਰਾਂ ਪਰਸੈਂਟ ਲੈਸ ਵੀ ਦੇ ਦਿੰਦੇ ਹੈਗੇ ਆ, ਤੁਹਾਡੇ ਕੋਲੇ ਘਰ ਬੈਠੇ ਬਿਠਾਏ ਪਹੁੰਚ ਵੀ ਜਾਂਦੀ ਹੈਗੀ ਆ, ਪੇਮੈਂਟ ਵੀ ਤੁਹਾਡੀ ਆਨਲਾਈਨ ਹੈ।
ਹੂੰ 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 ਹੂੰ
ਤਾਂ ਲੋਕ ਅੱਜ ਕੱਲ੍ਹ ਇਸ ਗੱਲ ਤੋਂ ਵੀ ਗੁਰੇਜ਼ ਕਰਨ ਲੱਗ ਗਏ ਕਿ ਵੀਹ ਕਦਮ ਜਾ ਕੇ ਦੁਕਾਨ ਤੱਕ ਪਹੁੰਚਣ ਔਰ ਉੱਥੋਂ ਲੈਣ।
ਹੂੰ
ਉਹਨਾਂ ਨੂੰ ਇਹੀ ਆਦਤ ਹੀ ਇੱਕ ਬਣ ਗਈ ਹੈਗੀ ਹੈ, ਘਰੇ ਬੈਠੇ ਚੀਜ਼ ਆ ਰਹੀ ਹੈਗੀ, that's all.
ਹਾਂ ਹੂੰ। ਔਰ ਸ਼ਹਿਰਾਂ ਦੇ ਵਿੱਚ ਤਾਂ ਹੁਣ ਬਹੁਤ ਫਾਸਟ ਡਿਲੀਵਰੀ ਹੋ ਗਈ ਹੈ ਨਾ ਔਨਲਾਈਨ ਦੀ, ਬਹੁਤ ਕੁਝ ਘੰਟਿਆਂ 'ਚ ਹੀ ਚੀਜ਼ ਤੁਹਾਡੇ ਘਰ ਪਹੁੰਚ ਜਾਂਦੀ ਹੈ ਨਾ, ਇਸ ਕਰਕੇ ਥੋੜ੍ਹਾ ਜਿਹਾ।
ਉਹ ਸੌਖਾ ਹੈ। ਬਿਲਕੁਲ ਬਿਲਕੁਲ।
ਅਤੇ ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੈ ਅਰੋੜਾ ਸਾਹਿਬ ਕਿ ਇੱਕ ਕਾਰਨ ਸ਼ਾਇਦ ਇਹ ਵੀ ਹੋ ਸਕਦਾ, ਅਗਰ ਆਪਣੇ ਸ਼ਹਿਰ ਦੀ ਆਪਾਂ ਗੱਲ ਕਰਦੇ ਹਾਂ, ਬੁਢਲਾਡਾ ਦੀ ਗੱਲ ਕਰਦੇ ਹਾਂ, ਤਾਂ ਪਿੱਛੇ ਜਿਹੇ ਡਿਵੈਲਪਮੈਂਟ ਦੇ ਕੰਮ ਕਾਫੀ ਲੰਮਾ ਸਮਾਂ ਚੱਲੇ ਨੇ, ਚਾਹੇ ਉਹ ਪੁਲ ਬਣਿਆ ਜਾਂ ਸ਼ਹਿਰ ਦੀ ਰੇਲਵੇ ਰੋਡ ਬਣੀ ਹੈ ਜਾਂ ਸ਼ਹਿਰ ਦੀ ਇੱਧਰ ਵਾਲੀ ਭੀਖੀ ਰੋਡ ਵਾਲਾ ਪੁਲ ਬਣਿਆ ਹੈ ਨਾ।
ਜੀ
ਅਤੇ ਇਹ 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 ਜਿਹੜੇ ਡਿਵੈਲਪਮੈਂਟ ਜਦੋਂ ਕੰਮ ਚੱਲੇ ਨੇ,
ਜੀ ਜੀ ਤੁਸੀਂ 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 ਪਾਮ ਸਟਰੀਟ ਦੀ, ਤੁਸੀਂ ਹਰਦੇਵ ਜੀ ਪਾਮ ਸਟਰੀਟ ਦੀ ਗੱਲ ਕਰ ਰਹੇ ਹੋ?
ਪਾਮ ਸਟਰੀਟ ਦੀ ਵੀ ਗੱਲ ਕਰਦੇ ਹਾਂ ਔਰ ਮੈਂ ਫੁੱਟਬਾਲ ਚੌਂਕ ਦੀ ਵੀ ਗੱਲ ਕਰ ਰਿਹਾ, ਮੈਂ ਰੇਲਵੇ ਕ੍ਰੋਸਿੰਗ ਪੁਲ ਦੀ ਵੀ ਗੱਲ ਕਰ ਰਿਹਾ।
ਜੀ
ਜਦੋਂ ਇਹ, ਕਿਉਂਕਿ ਇਹ ਲੰਮਾ ਸਮਾਂ ਕੰਮ ਚੱਲੇ ਨੇ, ਜਦੋਂ ਇਹ ਕੰਮ ਚੱਲਦੇ ਸੀ ਤਾਂ ਜਿਹੜੇ ਬਾਹਰਲੇ ਪਿੰਡਾਂ ਦੇ ਲੋਕ ਸੀ ਉਹ ਸ਼ਹਿਰ ਦੇ ਵਿੱਚ ਆਉਣ ਕਤਰਾਉਂਦੇ ਸੀ, ਕਿਉਂਕਿ ਸਾਰੀਆਂ ਲਿੰਕ ਰੋਡ ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ Budhlada ਦੇ ਨਾਲ, ਉਹ ਪ੍ਰਭਾਵਿਤ ਹੁੰਦੀਆਂ ਸੀ, ਲੋਕਾਂ ਦਾ ਆਉਣਾ ਜਾਣਾ ਔਖਾ ਹੁੰਦਾ।
ਜੀ
ਪੁਲ ਤੁਸੀਂ ਦੇਖ ਲਓ ਜਿਹੜਾ ਫੁੱਟਬਾਲ ਚੌਂਕ ਬਣਿਆ, ਕਿੰਨਾ ਬੁਰਾ ਹਾਲ ਹੁੰਦਾ ਸੀ, ਥੋੜ੍ਹਾ ਜਿਹਾ ਮੀਂਹ ਪੈਂਦਾ ਸੀ ਤਾਂ ਕਿੰਨਾ ਚਿੱਕੜ ਉੱਥੋਂ ਹੋ ਜਾਂਦਾ ਸੀ ਔਰ ਲੋਕਾਂ ਦਾ ਉੱਥੋਂ ਲੰਘਣਾ ਬਹੁਤ ਦੁਸ਼ਵਾਰ ਹੁੰਦਾ ਸੀ। ਇਹਦੇ ਕਰਕੇ ਲੋਕ ਆਸ-ਪਾਸ ਦੇ ਦੂਸਰੇ ਛੋਟੇ ਸ਼ਹਿਰਾਂ ਦੇ ਵਿੱਚ ਜਾਣ ਲੱਗ ਗਏ, ਹੈ ਨਾ। ਤਾਂ ਇਹ ਵੀ ਰੀਜ਼ਨ ਹੈ ਕਿ ਜਦੋਂ ਇੱਕ ਵਾਰੀ ਸ਼ਹਿਰ ਨਾਲ ਬੰਦਾ ਟੁੱਟ ਜੇ ਤਾਂ ਦੁਬਾਰਾ ਜੁੜਨ 'ਚ ਸ਼ਾਇਦ ਥੋੜ੍ਹਾ ਬਹੁਤ ਕਈ ਵਾਰੀ ਮਤਲਬ ਜੇ ਕੋਈ ਬੁਢਲਾਡਾ ਛੱਡ ਕੇ ਅਗਰ ਮੰਨ ਲਓ ਕਿ ਆਸ-ਪਾਸ ਦੇ ਪਿੰਡਾਂ ਵਾਲੇ ਬਰੇਟੇ ਜਾਣ ਲੱਗੇ ਜਾਂ ਭੀਖੀ ਜਾਣ ਲੱਗੇ, ਹੈ ਨਾ, ਉੱਥੇ ਉਹਨਾਂ ਦੀ ਦੁਕਾਨਦਾਰਾਂ ਨਾਲ ਜਾਂ ਲਿਹਾਜ਼ ਪੈ ਗਈ, ਹੈ ਨਾ, ਤਾਂ ਉਹ ਇੱਕ ਵਾਰੀ ਸ਼ਹਿਰ ਨਾਲ ਟੁੱਟ ਗਏ, ਦੁਬਾਰਾ ਆਉਣ।
ਜੀ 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 ਜੀ। ਕਮਲ ਜੀ, ਇੱਕ ਮੁਹਾਵਰਾ ਸੁਣਾਉਂਦੇ ਹੁੰਦੇ ਆ, ਅਹ ਕਹਿੰਦੇ ਕਿ ਤੁਸੀਂ ਦੁਕਾਨ ਨੂੰ ਇੱਕ ਦਿਨ ਵਾਸਤੇ ਛੱਡ ਦਿਓ, ਦੁਕਾਨ ਤੁਹਾਨੂੰ ਦਸ ਦਿਨ ਵਾਸਤੇ ਛੱਡ ਦਿੰਦੀ ਹੈਗੀ ਹੈ।
ਜੀ।
ਕਿਉਂਕਿ ਜੋ ਇੱਕ ਦਿਨ ਵੀ ਤੁਹਾਡਾ ਕਸਟਮਰ ਜਿਹੜਾ ਹੈ ਤੁਹਾਡੀ ਦੁਕਾਨ ਤੋਂ ਉਤਰ ਕੇ ਕਿਸੇ ਦੂਜੇ ਦੁਕਾਨਦਾਰ ਨਾਲ ਜੁੜ ਗਿਆ, ਤਾਂ ਮੁੜ ਕੇ ਉਹਦਾ ਵਾਪਸ ਆਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈਗਾ।
ਹੂੰ ਹੂੰ
ਕਿਉਂਕਿ ਇੱਕ ਤਾਂ ਦੂਸਰਾ ਦੁਕਾਨਦਾਰ ਜੋ ਹੈ ਉਹਨੂੰ ਖਿੱਚਣਾ ਲੈਂਦਾ ਹੈਗਾ। ਮੰਨ ਲਓ ਇੱਥੇ ਇੱਕ ਦਿਨ ਤੁਹਾਡੇ ਬਾਰਿਸ਼ ਹੋ ਗਈ, ਪਾਣੀ ਖੜਾ ਹੋ ਗਿਆ, ਕਸਟਮਰ ਤੁਹਾਡਾ ਬੁਢਲਾਡਾ ਛੱਡ ਕੇ ਕਿਸੇ ਹੋਰ ਮੰਡੀ ਦੇ ਵਿੱਚ ਚਲਾ ਗਿਆ ਹੈਗਾ, ਤਾਂ ਜੋ ਉੱਥੇ ਦੁਕਾਨਦਾਰ ਹੋਏਗਾ ਉਹਨੂੰ ਨੈਚੁਰਲੀ ਚਾਰਮ ਹੋਏਗਾ ਕਿ ਗਾਹਕ ਨੂੰ ਮੈਂ ਪਰਮਾਨੈਂਟਲੀ ਆਪਦੀ ਗ੍ਰਿਪ 'ਚ ਲਾਵਾਂ, ਤਾਂ ਫਿਰ ਦੁਬਾਰਾ ਉਹਨੂੰ ਵਾਪਸ ਲਾਇਜ਼ਨ ਲੈ ਕੇ ਆਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈਗਾ।
ਹੂੰ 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 ਜੀ।
ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜੋ ਇਹ ਚੱਲਿਆ ਹੈ ਕਿ ਅਹ, ਜੋ ਇਹ ਚੱਲਦੇ ਰਹੇ ਹੈਗੇ ਆ, ਉਸਾਰੀ ਦੇ ਕੰਮ ਚੱਲਦੇ ਰਹੇ ਆ, ਅਹ, ਇਹਨਾਂ ਨੇ ਕਾਫੀ ਫਰਕ ਪਾਇਆ ਹੈ।
ਹੂੰ ਹੂੰ
ਔਰ ਕੁਛ ਦੇ ਜੋ ਹਾਲਾਤ ਸੀ ਕਿ ਪਾਣੀ ਖੜਾ ਹੈ, ਸੀਵਰੇਜ ਦਾ ਪਾਣੀ ਦੇ ਓਵਰਫਲੋ ਸਨ, ਮੀਂਹ ਪੈਂਦਾ ਸੀ, ਤਾਂ ਮੇਰੇ ਹੁਣ ਵੀ ਯਾਦ ਹੈ ਜਿੱਥੇ ਜੇ ਅਹ, ਰਾਹੁਲ ਕੰਪਿਊਟਰ ਸੈਂਟਰ ਵਾਲਾ ਆ ਗਿਆ, ਮਧੇ ਮੋਗੇ ਵਾਲਿਆਂ ਦੇ ਸਾਹਮਣੇ ਵਾਲਾ ਪੀ ਐਨ ਬੀ ਰੋਡ ਦੇ ਅਗਲਾ ਪੋਰਸ਼ਨ ਆ ਗਿਆ, ਤਾਂ ਇੱਥੇ ਪਾਣੀ ਇੰਨਾ ਖੜ ਜਾਂਦਾ ਸੀ ਲੋਕਾਂ ਦਾ ਲੰਘਣਾ, ਗੱਡੀਆਂ ਦਾ ਲੰਘਣਾ ਵੀ ਮੁਸ਼ਕਿਲ ਹੋ ਜਾਂਦਾ ਸੀ।
ਹੂੰ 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 ਜੀ ਜੀ
ਤਾਂ ਨੈਚੁਰਲੀ ਜਦੋਂ ਉੱਦਾਂ ਦੇ ਹਾਲਾਤ ਹੋਣਗੇ ਤਾਂ ਲੋਕ ਆਉਣ ਤੋਂ ਅਵਾਇਡ ਕਰਦੇ ਹਨ ਜੀ, ਜੋ ਬਾਹਰ ਦੇ ਲੋਕ ਹਨ।
ਜੀ।
ਲੋਕਲ ਦੀ ਤਾਂ ਖੈਰ ਮਜਬੂਰੀ।
ਯਾਨੀ ਕਿ ਇਹ ਵੀ ਇੱਕ ਇਹ ਵੀ ਇਹ ਕਾਰਨ ਹਾਲਾਂਕਿ ਹੁਣ ਦੂਰ ਹੋ ਗਿਆ। ਹੁਣ ਇਸ ਵਕਤ ਜੋ ਲਿੰਕ ਸੜਕਾਂ ਨੇ ਉਹਨਾਂ ਦੀ ਹਾਲਤ ਵੀ ਠੀਕ ਹੈ, ਸਥਿਰ ਹੈ, ਵਧੀਆ ਬਣ ਗਈਆਂ ਨੇ, ਹੈ ਨਾ, ਅਤੇ ਸ਼ਹਿਰ ਦਾ ਜਿਹੜਾ ਰੋਡ ਆ ਉਹ ਵੀ ਠੀਕ ਹੈ।
ਜੀ ਜੀ
ਹਾਲਾਂਕਿ ਬਾਰਿਸ਼ ਪੈਣ ਤੋਂ ਬਾਅਦ ਥੋੜ੍ਹੀ ਜਿਹੀ ਪੋਜੀਸ਼ਨ ਡਾਵਾਂਡੋਲ ਹੋ ਜਾਂਦੀ ਹੈ, ਪਾਣੀ ਵੀ ਖੜ੍ਹ ਜਾਂਦਾ ਅਤੇ ਲੇਕਿਨ ਫਿਰ ਵੀ ਕਾਫੀ ਹੱਦ ਤੱਕ ਇਹਨੂੰ ਇਹਦੇ 'ਚ ਸੁਧਾਰ ਹੈਗਾ, ਪਰ ਮਾਰਕੀਟ ਹਾਲੇ ਪਹਿਲਾਂ ਵਾਲੀ ਸਥਿਤੀ 'ਚ ਨਹੀਂ ਆਈ, ਹੈ ਨਾ।
ਜੀ ਜੀ ਜੀ। ਨਹੀਂ ਨਹੀਂ ਆਈ ਜੀ, ਟਾਈਮ ਲੱਗੇਗਾ।
ਅਤੇ ਇੱਕ ਕਾਰਨ ਮੈਨੂੰ ਇਹ ਵੀ ਲੱਗਦਾ ਇੱਕ ਕਾਰਨ ਮੈਨੂੰ ਇਹ ਵੀ ਲੱਗਦਾ ਕਿ ਜਿਹੜੇ ਬੁਢਲਾਡੀਅਨ ਨੇ ਇਹ ਚੰਡੀਗੜ੍ਹੀਏ ਹੋ ਜਾਂਦੇ ਨੇ, ਕੋਈ ਦਿੱਲੀ ਵਾਲੇ ਹੋ ਜਾਂਦੇ ਨੇ, ਹੈ ਨਾ, ਕੋਈ ਜ਼ੀਰਕਪੁਰੀ ਹੋ ਜਾਂਦੇ ਨੇ।
ਦੇਖੋ, ਇਸ ਗੱਲ ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ ਕਿ ਕਾਫੀ ਪਰਿਵਾਰ ਜੋ ਕਾਫੀ ਨਹੀਂ, ਚਲੋ ਬੰਦਿਆਂ ਨੇ ਆਪਣੀ ਲੇਬਰ ਕਰਨੀ ਹੈ, ਲੇਬਰ ਹੀ ਕਰਦੇ ਹਾਂ ਆਪਾਂ ਸਾਰੇ, ਲੇਬਰ ਹੀ ਹੁੰਦੇ ਹਾਂ।
ਬੁਢਲਾਡੇ ਦੀ ਕਰੀਮ ਜਾ ਰਹੀ ਹੈ ਬੁਢਲਾਡਾ ਛੱਡ ਕੇ। ਹੂੰ
ਕੋਈ ਦਿਮਾਗੀ ਤੌਰ ਤੇ ਕਰਦਾ, ਕੋਈ ਸਰੀਰਕ ਤੌਰ ਤੇ ਕਰਦਾ, ਕੋਈ ਬਿਜ਼ਨਸ ਦੀ ਫਾਰਮ ਦੇ ਵਿੱਚ ਕਰਦਾ।
ਜੀ।
ਲੇਕਿਨ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਬਹੁਤ ਸਾਰੇ ਘਰ ਜੋ ਹੈਗੇ ਆ ਉਹ ਬੁਢਲਾਡੇ ਤੋਂ ਮੁਛੱਲਾ, ਜੀਰਕਪੁਰ, ਪੰਚਕੂਲਾ ਸ਼ਿਫਟ ਕਰ ਚੁੱਕੇ ਹੈਗੇ ਆ।
ਹੂੰ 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 ਹੂੰ
ਤਾਂ ਨੈਚੁਰਲੀ ਜਿੱਥੇ ਪਾਪੂਲੇਸ਼ਨ ਜਿਸ ਦੀ ਵੀ ਗੱਲ ਹੁੰਦੀ ਹੈ, ਚੰਡੀਗੜ੍ਹ ਜਾ ਰਹੇ ਆ ਜੀ, ਚੰਡੀਗੜ੍ਹ ਨਾਮ ਚੰਡੀਗੜ੍ਹ ਦਾ ਹੁੰਦਾ, ਬੇਸ਼ੱਕ ਉਹ ਜੀਰਕਪੁਰ, ਅਹ, ਪੰਚਕੂਲਾ, ਚੰਡੀਗੜ੍ਹ ਟਰਾਈ ਸਿਟੀ ਆ ਜਾਂਦੀ ਹੈ ਜੀ, ਕੋਈ ਉਹ ਉਹ ਮੰਨੀ ਜਾਂਦੀ ਹੈਗੀ ਹੈ।
ਹੂੰ ਜੀ ਜੀ। ਯਾਨੀ ਕਾਰਨ ਤਾਂ ਹੈਗਾ ਇਹ।
ਲੇਕਿਨ ਇਹ ਵੀ ਵੱਡਾ ਕਾਰਨ ਹੈ ਕਿ ਕਾਫੀ ਪਾਪੂਲੇਸ਼ਨ ਜਿਹੜੀ ਹੈਗੀ ਆ ਉਹ ਸ਼ਿਫਟ ਕਰ ਰਹੀ ਹੈਗੀ ਹੈ।
ਹੂੰ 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 ਹੂੰ
ਬਿਲਕੁਲ।
ਤੇ ਇੱਕ ਇਹ ਵੀ ਹੈ ਕਿ ਬੁਢਲਾਡਾ ਸ਼ਹਿਰ ਥੋੜ੍ਹਾ ਸਾਈਡ 'ਤੇ ਰਹਿ ਗਿਆ ਹੈ ਨਾ, ਕਿਸੇ ਵੱਡੇ ਰੋਡ ਦੇ ਨਾਲ ਨਹੀਂ ਮਿਲਦਾ। ਹਾਲਾਂਕਿ ਬੁਢਲਾਡੇ ਵਾਲਾ ਜਿਹੜਾ ਰੋਡ ਹੈ ਹੁਣ ਇਹ ਨੈਸ਼ਨਲ ਹਾਈਵੇ ਹੋ ਗਿਆ ਹੈ ਨਾ, ਪਰ ਫਿਰ ਵੀ ਇੱਕ ਸਾਈਡ 'ਤੇ ਹੈ ਕਿਸੇ ਮੇਨ ਹਾਈਵੇ ਤੋਂ।
ਦੇਖੋ, ਇਹ ਇਹ ਟੈਂਪਰੇਰੀ ਫੇਜ਼ ਨਹੀਂ ਹੈ, ਇਹ ਤਾਂ ਪਰਮਾਨੈਂਟ ਹੈ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਵੀ ਇਹੀ ਸੀ,
ਹੂੰ ਹੂੰ
ਵੀਹ ਸਾਲ ਪਹਿਲਾਂ ਵੀ ਤਾਂ ਇਹੀ ਪੋਜੀਸ਼ਨ ਸੀ, ਲੋਕੇਸ਼ਨ ਇਹਦੀ ਇਹੀ ਸੀ ਜਿੱਥੇ ਹੁਣ ਹੈਗੀ ਆ, ਲੇਕਿਨ ਉਦੋਂ ਬਿਜ਼ਨਸ ਸੀ, ਅੱਜ ਕਿਉਂ ਨਹੀਂ ਹੈਗਾ?
ਹੂੰ
ਲੇਕਿਨ ਇੱਕ ਪਲੱਸ ਪੁਆਇੰਟ ਵੀ ਹੈ ਬੁਢਲਾਡੇ ਨੂੰ ਕਿ ਭਿੱਖੀ ਨੂੰ ਕੋਈ ਰੇਲਵੇ ਹੈਡ ਨਹੀਂ, ਬੁਢਲਾਡੇ ਨੂੰ ਤੁਹਾਨੂੰ ਰੇਲਵੇ ਹੈਡ ਲੱਗ ਰਿਹਾ ਹੈਗਾ।
ਹੂੰ ਹੂੰ
ਰੇਲਵੇ ਹੈਡ ਕਰਕੇ ਰੇਲਵੇ ਦੇ ਥਰੂ ਤੁਸੀਂ ਪੂਰੇ ਹਿੰਦੁਸਤਾਨ ਨਾਲ ਜੁੜੇ ਹੋਏ ਹੋ,
ਇੱਕ ਕਾਰਨ ਇਹ ਵੀ ਹੈ ਇੱਥੇ ਜੀ, ਜਿਸ ਤਰ੍ਹਾਂ ਤੁਸੀਂ ਪਹਿਲਾਂ
ਠੀਕ ਹੈ ਨਾ ਜੀ? ਉਹਦਾ ਫਾਇਦਾ ਕਿੱਦਾਂ ਉਠਾਇਆ ਜਾਵੇ? ਉਹਦਾ ਫਾਇਦਾ ਕਿੱਥੇ ਉਠਾ ਰਹੇ ਹੈਗੇ ਕਿ ਆਇਲ ਮਿਲਸ ਹੈਗੀਆਂ, ਆਇਲ ਮਿਲ ਚਲੋ ਇੱਥੋਂ ਟੈਂਕਰ ਚਲੇ ਜਾਂਦੇ ਹੈਗੇ ਆ ਭਰ ਕੇ, ਠੀਕ ਹੈ ਨਾ?
ਜੀ। ਹੂੰ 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 ਹੂੰ
ਲੇਕਿਨ ਉਹਦਾ ਫਾਇਦਾ ਇੱਥੋਂ ਦੇ ਲੋਕ ਕਿੱਦਾਂ ਉਠਾ ਸਕਦੇ ਆ ਰੇਲਵੇ ਹੈਡ ਦਾ, ਇਹ ਲੋਕਾਂ ਨੇ ਦੇਖਣਾ ਹੈਗਾ।
ਜੀ।
ਕੁਛ ਆਪਣੇ ਜੋ ਬਿਜ਼ਨਸ ਹੈਗੇ ਆ ਟ੍ਰੈਡੀਸ਼ਨਲ ਹੈਗੇ ਆ,
ਹੂੰ
ਇੱਕ ਲਾਈਨ ਦੇ ਉੱਤੇ ਬਿਜ਼ਨਸ ਚੱਲਦੇ ਆ, ਇੱਕ ਤੋਂ ਬਾਅਦ ਦੂਜਾ ਉਹੀ ਬਿਜ਼ਨਸ ਕਰਦਾ। ਰੈਡੀਮੇਡਸ ਦਾ ਜੇ ਟ੍ਰੈਂਡ ਚੱਲ ਪਿਆ ਤਾਂ ਰੈਡੀਮੇਡਸ ਦੇ ਉੱਤੇ ਹੀ ਚੱਲੀ ਜਾਣਗੇ।
ਹੂੰ
ਇੱਕ ਨੇ ਤਾਂ ਕੰਮ ਅੱਛਾ ਚੱਲ ਪਿਆ, ਦੂਜੇ ਨੇ ਵੀ ਰੈਡੀਮੇਡ ਦਾ, ਤੀਜੇ ਨੇ ਵੀ ਰੈਡੀਮੇਡ ਦਾ, ਚੌਥੇ ਨੇ ਵੀ ਰੈਡੀਮੇਡ ਦਾ।
ਜੀ। ਹੂੰ
ਅਲਟੀਮੇਟਲੀ ਕੀ ਹੁੰਦਾ, ਕਸਟਮਰ ਉਹਨਾਂ ਹੈ ਨਹੀਂਗਾ, ਆਊਟਲੈਟ ਉੱਥੇ ਕੰਮ ਦੇ ਜ਼ਿਆਦਾ ਹੋ ਜਾਂਦੇ ਹੈਗੇ ਆ।
ਹੂੰ ਹੂੰ ਹੂੰ
ਇੱਕ ਵਾਰੀ ਮੈਂ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਬੁਢਲਾਡੇ ਦੇ ਵਿੱਚ ਟ੍ਰੈਂਡ ਸ਼ੁਰੂ ਹੋਇਆ ਸੀਗਾ ਤੇ ਜੋ ਬਲਬ ਹੁੰਦੇ ਹੈਗੇ ਇਲੈਕਟ੍ਰੀਕਲ ਬਲਬ ਮੈਨੂਫੈਕਚਰਿੰਗ ਦਾ, ਕਾਫੀ ਸਾਲ ਪਹਿਲਾਂ ਦੀ ਗੱਲ ਹੈ ਕਮਲ ਜੀ।
ਹੂੰ ਹੂੰ ਅੱਛਾ।
ਤਾਂ ਇੱਕ ਬੰਦੇ ਨੇ ਉਹ ਮੈਨੂਫੈਕਚਰਿੰਗ ਸ਼ੁਰੂ ਕੀਤੀ ਔਰ ਬਹੁਤ ਹੀ ਵਧੀਆ ਕੰਮ ਉਹਦਾ ਚੱਲਿਆ, ਬਾਹਰ ਸਪਲਾਈ ਕਰਦਾ ਸੀਗਾ।
ਹੂੰ
ਉਸ ਨੂੰ ਦੇਖ ਕੇ ਦੂਜੇ ਬੰਦੇ ਨੇ ਸ਼ੁਰੂ ਕਰ ਲਿਆ, ਤੀਜੇ ਨੇ ਸ਼ੁਰੂ ਕਰ ਲਿਆ।
ਹੂੰ ਹੂੰ ਹੂੰ
ਤਾਂ ਮੰਡੀ ਛੋਟੀ ਸੀ, ਜਿਵੇਂ ਜਿਵੇਂ ਪਤਾ ਚੱਲਿਆ ਕਿ ਯਾਰ ਕੰਮ ਹੀ ਬਹੁਤ ਵਧੀਆ ਹੈਗਾ, ਬੜਾ ਵਧੀਆ ਪ੍ਰੋਫਿਟ ਹੁੰਦਾ।
ਹੂੰ
ਲੇਕਿਨ ਉਹਦੇ ਵਿੱਚ ਗਲਤੀ ਕੀ ਕੀਤੀ ਕਿ ਜਿੱਥੇ ਪਹਿਲੇ ਵਾਲਾ ਜਾ ਕੇ ਮਾਲ ਸਪਲਾਈ ਕਰਦਾ ਸੀਗਾ, ਇੱਥੇ ਦੂਜਾ, ਚੌਥਾ, ਪੰਜਵਾਂ, ਛੇਵਾਂ ਜਾਂ ਸੱਤਵਾਂ ਆਇਆ, ਉਹਨੇ ਬਜਾਏ ਇਸ ਦੇ ਕਿ ਆਪਦੀ ਮਾਰਕੀਟ ਆਪ ਤਲਾਸ਼ ਕਰਦਾ, ਉਹਨੇ ਪਹਿਲੇ ਕੋਲ ਹੀ ਜਿਹੜਾ ਲੱਭਿਆ ਲਵਾਇਆ ਕਸਟਮਰ ਸੀ ਉਹਨੂੰ ਹੀ ਅਪਰੋਚ ਕਰਨਾ ਸ਼ੁਰੂ ਕੀਤਾ।
ਹੂੰ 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 ਕੰਪੀਟੀਸ਼ਨ ਸ਼ੁਰੂ ਹੋ ਗਿਆ ਜੀ।
ਕੰਪੀਟੀਸ਼ਨ ਸ਼ੁਰੂ ਹੋ ਗਿਆ ਬਜਾਏ ਇਸ ਦੇ ਕਿ ਮਾਰਕੀਟ ਵੱਧਦੀ। ਤਾਂ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਸੱਤੇ ਸੀ ਸੱਤੇ ਦੇ ਸੱਤੇ ਡੁੱਬ ਗਏ ਔਰ ਅੱਜ ਮੇਰਾ ਖਿਆਲ ਕਿਤੇ ਉਹ ਹੈ ਹੀ ਨਹੀਂ ਬਿਜ਼ਨਸ।
ਹੂੰ ਹੂੰ ਹਾਂ ਜੀ, ਉਹ ਲੱਤਾਂ ਖਿੱਚਣ ਵਾਲਾ ਕੰਮ ਹੋ ਗਿਆ ਨਾ।
ਤਾਂ ਲੇਕਿਨ ਥੋੜ੍ਹੀ ਸੋਚ ਦਾ ਸੋਚ ਦਾ ਵੀ ਫਰਕ ਹੈ ਕਿ ਇਨੋਵੇਸ਼ਨ ਜਿਹੜੀ ਹੈ ਉਹ ਥੋੜ੍ਹੀ ਜਿਹੀ ਘੱਟ ਹੈ, ਇਨੋਵੇਸ਼ਨ ਘੱਟ ਹੈ।
ਜੀ। ਅਤੇ ਇੱਕ ਇੱਕ ਮੈਨੂੰ ਹੋਰ ਲੱਗਦਾ ਇੱਕ ਮੈਨੂੰ ਹੋਰ ਲੱਗਦਾ ਅਰੋੜਾ ਸਾਹਿਬ ਕਿ ਤੁਸੀਂ ਜ਼ਿਕਰ ਕੀਤਾ ਪਹਿਲਾਂ ਇੱਥੇ ਕਾਰਖਾਨੇ ਹੁੰਦੇ ਸੀ, ਖੰਡ ਮੰਡੀ ਹੈ ਨਾ ਹੁੰਦੀ ਸੀ ਅਤੇ ਆਰੂ ਵਾਲੇ ਕਾਰਖਾਨੇ ਹੋਇਆ ਕਰਦੇ ਸੀਗੇ ਹੈ ਨਾ, ਇਹਨਾਂ 'ਚ ਸਟਾਫ ਕੰਮ ਕਰਦਾ ਸੀਗਾ, ਬਿਜਨਸ ਹੁੰਦਾ ਸੀ, ਲੋਕ ਆਉਂਦੇ ਸੀ।
ਜੀ ਜੀ ਜੀ
ਅਤੇ ਹੁਣ ਇੱਥੇ ਕੋਈ ਬਿਜਨਸ ਲਈ ਕੋਈ ਆਪਾਂ ਕਹਿ ਸਕਦੇ ਹਾਂ ਕੋਈ ਹੋਰ ਕੋਈ ਸਾਧਨ ਨਹੀਂ ਹੈ, ਕੋਈ ਇੰਡਸਟਰੀ ਨਹੀਂ ਹੈ ਹੈ ਨਾ, ਕੋਈ ਮਿੱਲ ਨਹੀਂ ਹੈ।
ਜੀ
ਜਿਸ ਤਰ੍ਹਾਂ ਪਹਿਲਾਂ ਸ਼ੂਗਰ ਮਿੱਲ ਵੀ ਇੱਥੇ ਆਈ, ਲੇਕਿਨ ਕੁਝ ਸਮਾਂ ਪਾਉਣ ਤੋਂ ਬਾਅਦ 'ਚ ਉਹ ਵੀ ਫੇਲ ਹੋ ਗਈ। ਹਾਲਾਂਕਿ ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਕੁਝ ਲੋਕਾਂ ਨੇ ਉਹ ਜਾਣ ਬੁੱਝ ਕੇ ਫੇਲ ਕਰਵਾਈ, ਪਰ ਜੋ ਵੀ ਹੈ ਇੱਥੇ ਇੰਡਸਟਰੀ ਦਾ ਨਾ ਹੋਣਾ ਵੀ ਬਿਜਨਸ ਦਾ ਜਿਹੜਾ ਠੱਪ ਹੋਣ ਦਾ ਕਾਰਨ ਹੈਗਾ।
ਦੇਖੋ, ਇਸ ਚੀਜ਼ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ, ਅਸੀਂ ਇੱਥੇ ਆਪਦੇ ਪੋਲੀਟੀਕਲ ਲੀਡਰਸ ਨੂੰ ਇਸ ਚੀਜ਼ ਦਾ ਬਲੇਮ ਦੇਵਾਂਗੇ ਕਿ ਪਾਵਰ ਦੇ ਵਿੱਚ, ਇੰਨੇ ਪਾਵਰ ਦੇ ਵਿੱਚ ਰਹਿ ਕੇ ਵੀ ਇੱਥੋਂ ਵਾਸਤੇ ਇੰਡਸਟਰੀ ਦੇਖੋ ਕੀ ਇੰਡਸਟਰੀ ਆ ਰਹੀ ਹੈਗੀ ਹੈ ਬੁਢਲਾਡੇ ਆਪਣੇ ਕੋਲੇ।
ਹੂੰ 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 ਹੂੰ
ਅੱਛਾ, ਲੋਕ ਵੀ ਉਹਦੇ ਵਾਸਤੇ ਜ਼ਿੰਮੇਵਾਰ ਹੈਗੇ ਆ। ਹੁਣ ਜੇ ਇੱਕੋ ਆਪਣੇ ਥਰਮਲ ਪਲਾਂਟ ਲੱਗ ਰਿਹਾ ਸੀਗਾ ਬਰੇਟੇ,
ਹੂੰ ਹੂੰ
ਤਾਂ ਲੇਕਿਨ ਲੋਕਾਂ ਨੇ ਕੀ ਕੀਤਾ ਕਿ ਉਹਦੇ ਉੱਤੇ ਕੇਸਿਸ ਪਾਣੇ ਸ਼ੁਰੂ ਕਰਤੇ,
ਹੂੰ
ਤਾਂ ਉਹਦੇ ਉੱਤੇ ਕੇਸਿਸ ਹੀ ਇੰਨੇ ਜ਼ਿਆਦਾ ਹੋ ਗਏ ਕਿ ਉਹਨਾਂ ਨੇ ਵਿਡਰਾ, ਇੰਡਸਟਰੀਸਟ ਨੇ ਵਿਡਰਾ ਕਰ ਲਿਆ।
ਹੂੰ ਹੂੰ ਹੂੰ
ਔਰ ਇੱਕ ਇੰਡਸਟਰੀਲਿਸਟ ਨੂੰ ਦੇਖ ਕੇ ਦੂਜਾ ਇੰਡਸਟਰੀਲਿਸਟ, ਜਿਹੜਾ ਇੰਡਸਟਰੀਲਿਸਟ ਹੈਗਾ ਜਾਂ ਕੋਈ ਉੱਥੇ ਜੇ ਕੋਈ ਕਾਰਖਾਨਾ ਲਾਣਾ ਚਾਹੁੰਦਾ, ਸਨਅਤ ਲਾਣਾ ਚਾਹੁੰਦਾ, ਇੰਡਸਟਰੀ ਲਾਣਾ ਚਾਹੁੰਦਾ, ਤਾਂ ਜੇ ਇੱਕ ਨਾਲ ਕੁਛ ਏਦਾਂ ਦੀ ਗੱਲ ਹੁੰਦੀ ਆ ਤਾਂ ਦੂਜਾ ਉੱਥੋਂ ਵਿਡਰਾ ਕਰ ਜਾਂਦਾ ਹੈਗਾ।
ਜੀ। ਹੂੰ ਹੂੰ ਹੂੰ
ਸਾਨੂੰ ਲੋਕਾਂ ਨੂੰ ਵੀ ਇਹ ਕਰਨਾ ਪਏਗਾ ਕਿ ਅਸੀਂ ਆਪਦੀ ਕੰਸਟਰਕਟਿਵ ਅਪਰੋਚ ਬਣਾਈਏ ਕਮਲ ਜੀ।
ਹੂੰ
ਜਦੋਂ ਤੱਕ ਅਸੀਂ ਰਚਨਾਤਮਕ ਨਹੀਂ ਹੋਵਾਂਗੇ,
ਜੀ।
ਦੋ ਹੀ ਢੰਗ ਹਨ, ਜਾਂ ਤਾਂ ਆਪਾਂ ਕਿਸੇ ਨੂੰ ਸਪੋਰਟ ਕਰਕੇ ਉਹਦੀ ਰੈਕੋਗਨਾਈਜੇਸ਼ਨ ਲਈਏ, ਜਾਂ ਕਿਸੇ ਨੂੰ ਆਪਦਾ ਜਲਵਾ ਦਿਖਾ ਕੇ ਆਪਣੀ ਰੈਕੋਗਨਾਈਜੇਸ਼ਨ ਲਈਏ।
ਹੂੰ ਹੂੰ ਜੀ।
ਤੇ ਜਲਵਾ ਦਿਖਾ ਕੇ ਜਿਹੜੀ ਰੈਕੋਗਨਾਈਜੇਸ਼ਨ ਲੈਣ ਵਾਲਾ ਟ੍ਰੈਂਡ ਹੈ, ਬੇਸ਼ੱਕ ਕੁਛ ਹੀ ਲੋਕ ਹੁੰਦੇ ਆ ਉਹਦੇ ਵਿੱਚ, ਦੇਖੋ ਨਾ ਕੁਛ ਲੋਕ ਹੀ ਉਸ ਏਰੀਏ ਨੂੰ ਬਦਨਾਮ ਕਰ ਲੈਂਦੇ ਹੈਗੇ।
ਹੂੰ ਹੂੰ ਜੀ।
ਤਾਂ ਇਹ ਦੀ ਚੀਜ਼ ਦੀ ਬਹੁਤ ਜ਼ਰੂਰਤ ਹੈ, ਪੋਲੀਟੀਸ਼ੀਅਨ ਨੂੰ ਇਸ ਗੱਲ ਦੇ ਉੱਤੇ ਜ਼ੋਰ ਦੇਣਾ ਚਾਹੀਦਾ ਹੈਗਾ ਕਿ ਜਿੰਨੀ ਜ਼ਿਆਦਾ ਇੰਡਸਟਰੀ ਦੇ ਬਿਨਾਂ ਇਲਾਕਾ ਡਿਵੈਲਪ ਨਹੀਂ ਕਰੇਗਾ। ਇਹ ਤੇ ਬੇਸ ਹੈ ਜੀ, ਸਪਾਈਨਲ ਹੈ।
ਜੀ। ਤਾਂ ਅਰੋੜਾ ਸਾਹਿਬ, ਤੁਸੀਂ ਜੋ ਕਾਰਨ ਦੱਸੇ, ਕੁਝ ਕਾਰਨ ਮੈਂ ਵੀ ਚਲੋ ਨਾਲ ਤੁਹਾਡੇ ਚਰਚਾ ਕੀਤੀ। ਅਗਰ ਹੁਣ ਆਪਾਂ ਜ਼ਿਆਦਾ ਵੀਡੀਓ ਨੂੰ ਲੰਬੀ ਨਹੀਂ ਕਰਾਂਗੇ, ਬਲਕਿ ਕਲੋਜ਼ ਕਲੋਜ਼ ਕਰਨ ਤੋਂ ਪਹਿਲਾਂ ਮੈਂ ਇੱਕ ਜ਼ਰੂਰ ਲਾਸਟ 'ਤੇ ਕਹਿਣਾ ਚਾਹੂੰਗਾ, ਇੱਕ ਅਗਰ ਸੋਲਿਊਸ਼ਨ ਹੁੰਦਾ ਹੈ ਨਾ, ਆਪਾਂ ਜਿਹੜੀ ਗੱਲਬਾਤ ਕੀਤੀ ਇਹ ਤਾਂ ਇੱਕ ਸਮੱਸਿਆ 'ਤੇ ਸੀ ਵੀ ਸਮੱਸਿਆ ਹੈਗੀ ਹੈ, ਬੁਢਲਾਡੇ ਬਾਰੇ ਕਿਹਾ ਜਾ ਰਿਹਾ, ਦਿਖ ਵੀ ਰਿਹਾ ਕਿ ਵਪਾਰ ਜਿਹੜਾ ਦਿਨ ਪਰ ਦਿਨ ਡਾਊਨ ਹੁੰਦਾ ਜਾ ਰਿਹਾ।
ਜੀ ਜੀ
ਤਾਂ ਇਹ ਸਮੱਸਿਆ ਦਾ ਹੱਲ ਕੀ ਹੈ?
ਜੀ।
ਤੁਹਾਨੂੰ ਕੀ ਲੱਗਦਾ ਕਿ ਕਿਵੇਂ ਇਸ ਨੂੰ ਵਪਾਰ ਨੂੰ ਇਨਕਰੀਜ਼ ਕੀਤਾ ਜਾ ਸਕਦਾ, ਕਿਵੇਂ ਵਧਾਇਆ ਜਾ ਸਕਦਾ?
ਦੇਖੋ ਕਮਲ ਜੀ, ਇੱਦਾਂ ਹੈ, ਇੱਕ ਜੋ ਸਫਲ ਡਾਕਟਰ ਹੈ ਨਾ, ਉਹ ਇਹ ਗੱਲ ਕਹਿੰਦਾ ਹੁੰਦਾ ਕਿ ਜੇ ਮੇਰੇ ਕੋਲੇ ਪੈਥੋਲੋਜੀਕਲ ਰਿਪੋਰਟਸ ਜਿਹੜੀਆਂ ਹੈਗੀਆਂ ਉਹ ਸਹੀ ਆ ਜਾਂਦੀਆਂ ਹੈਗੀਆਂ, ਲੈਬੋਰਟਰੀ ਦੇ ਟੈਸਟ ਮੇਰੇ ਕੋਲੇ ਸਹੀ ਆ ਜਾਂਦੇ ਹੈਗੇ ਆ ਔਰ ਬਿਮਾਰੀ ਡਾਇਗਨੋਜ਼ ਹੋ ਜਾਂਦੀ ਆ, ਤਾਂ ਉਸ ਤੋਂ ਬਿਮਾਰੀ ਦਾ ਇਲਾਜ ਮੁਸ਼ਕਲ ਨਹੀਂ ਹੁੰਦਾ ਹੈ।
ਹੂੰ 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 ਹੂੰ
ਇਹਦੀ ਤਾਂ ਬਿਲਕੁਲ ਸੌਖੀ ਹੈਗੇ ਕਿ ਕਾਰਨ ਆਪਾਂ ਡਿਸਕਸ ਕੀਤੇ ਹੈਗੇ ਆ, ਕਾਰਨ ਆਪਾਂ ਨੂੰ ਪਤਾ ਹੈ।
ਹੂੰ
ਜਿੱਥੇ ਆਪਾਂ ਨੂੰ ਕਾਰਨ ਪਤਾ ਲੱਗ ਗਿਆ ਤਾਂ ਉਹਨਾਂ ਨੂੰ ਰਿਮੂਵ ਕਰਕੇ ਹੀ ਉਹਨਾਂ ਦਾ ਸੋਲੂਸ਼ਨ ਹੈਗਾ ਜੀ, ਉਹਦਾ ਸਮੱਸਿਆ ਨਿਦਾਨ ਵੀ ਉਹਦੇ ਵਿੱਚੋਂ ਹੀ ਨਿਕਲਦਾ ਹੈਗਾ ਜੀ।
ਹੂੰ ਹੂੰ ਤੇ ਕਰੂ ਕਿਹੜਾ?
ਠੀਕ ਹੈ ਨਾ? ਜਿੱਦਾਂ ਮੈਂ ਹੁਣ ਇੱਕ ਗੱਲ ਕਹੀ ਕਿ ਆਪਾਂ ਨੂੰ ਇਨੋਵੇਟਿਵ ਹੋਣਾ ਚਾਹੀਦਾ ਹੈਗਾ, ਟ੍ਰੈਡੀਸ਼ਨਲ ਬਿਜ਼ਨਸ ਤੋਂ ਹਟ ਕੇ ਨਵੇਂ ਬਿਜ਼ਨਸ ਦੀ ਭਾਲ ਕਰਨੀ ਚਾਹੀਦੀ ਹੈਗੀ ਆ।
ਹੂੰ ਹੂੰ ਹੂੰ
ਗੌਰਮੈਂਟ ਜੋ ਫੈਸਿਲਿਟੀਜ਼ ਦੇ ਰਹੀ ਹੈਗੀ ਆ ਡਿਵੈਲਪਮੈਂਟਸ ਵਾਸਤੇ, ਉਹਨਾਂ ਦਾ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਕਿ ਗੌਰਮੈਂਟ ਕਿਸ ਚੀਜ਼ ਨੂੰ ਡਿਵੈਲਪ ਕਰ ਰਹੀ ਹੈਗੀ ਹੈ।
ਹੂੰ ਹੂੰ
ਹੁਣ ਤੁਸੀਂ ਇੱਕੋ ਚੀਜ਼ ਦੇਖੋ ਕਿ ਸੋਲਰ ਸਿਸਟਮਸ ਦੇ ਉੱਤੇ ਸਬਸਿਡੀਜ਼ ਮਿਲਦੀਆਂ ਹੈਗੀਆਂ,
ਹੂੰ
ਛੋਟਾ ਜਿਹਾ ਮੈਂ ਐਗਜ਼ਾਮਪਲ ਹੀ ਦੇ ਰਿਹਾ, ਬਿਜ਼ਨਸ ਦੀ ਗੱਲ ਨਹੀਂ ਕਰ ਰਿਹਾ ਹੈਗਾ, ਕਿ ਸੋਲਰ ਸਿਸਟਮ ਤੇ ਗਵਰਨਮੈਂਟ ਸਬਸਿਡੀ ਦਿੰਦੀ ਹੈਗੀ, ਲੇਕਿਨ ਕਿੰਨੇ ਸੋਲਰ ਸਿਸਟਮ ਲੱਗ ਗਏ ਆਪਣੇ?
ਹੂੰ ਹੂੰ ਹੂੰ
ਕਿਉਂਕਿ ਨਾ ਹੀ ਉਸ ਚੀਜ਼ ਨੂੰ ਕੋਈ ਜਿਹੜੇ ਨੇਤਾ ਲੋਕ ਹਨ ਆਪਣੇ, ਉਹਨਾਂ ਦਾ ਫਰਜ਼ ਹੁੰਦਾ ਕਿ ਉਹ ਚੀਜ਼ ਨੂੰ ਲੋਕਾਂ ਦੇ ਵਿੱਚ ਆਮ ਕਰਨ, ਪ੍ਰਚਲਿਤ ਕਰਨ, ਜਾਣਕਾਰੀ ਦੇਣ, ਤਾਂ ਉਹ ਨਹੀਂ ਲੱਗ ਰਹੇ ਹੈਗੇ।
ਹੂੰ
ਸਿਮਿਲਰਲੀ ਬਿਜ਼ਨਸ ਹੈ, ਜਿੱਥੇ ਇੰਡਸਟਰੀਅਲ ਸਮਾਲ ਸਕੇਲ ਇੰਡਸਟਰੀਜ਼ ਹੈਗੀਆਂ, ਉਹਨਾਂ ਵਾਸਤੇ ਜੋ ਗਵਰਨਮੈਂਟ ਦੀਆਂ ਸਕੀਮਸ ਆਉਂਦੀਆਂ ਹੈਗੀਆਂ, ਉਹਨਾਂ ਨੂੰ ਕਿੰਨਾ ਕੁ ਆਪਾਂ ਲੋਕਾਂ ਦੇ ਵਿੱਚ ਫੈਲਾ ਰਹੇ ਹੈਗੇ ਆ, ਉਹਨਾਂ ਦੀ ਨੌਲੇਜ ਦਿੱਤੀ ਜਾਵੇ, ਲੋਕ ਇਨੋਵੇਟਿਵ ਹੋਣ, ਨਵੇਂ ਕੰਮ ਨੂੰ ਕਰਨ ਦੇ ਵਿੱਚ ਇੰਟਰਸਟਿਡ ਹੋਣ।
ਜੀ।
ਠੀਕ ਹੈ ਨਾ ਜੀ?
ਜੀ।
ਗਵਰਨਮੈਂਟ ਦੀਆਂ ਜਿੰਨੀਆਂ ਫੈਸਿਲਿਟੀਜ਼ ਦਿੰਦੀਆਂ ਉਹਦਾ ਫਾਇਦਾ ਲਿਆ ਜਾਵੇ ਵੱਧੋ ਵੱਧ।
ਹੂੰ ਜੀ, ਯਾਨੀ ਕਿ ਜਿੰਨਾ ਕਾਰਨਾਂ 'ਤੇ ਆਪਾਂ ਚਰਚਾ ਕੀਤੀ, ਅਗਰ ਉਹਨਾਂ ਕਾਰਨਾਂ ਨੂੰ ਦਰੁਸਤ ਕਰ ਲਿਆ ਜਾਏ ਤਾਂ ਵਪਾਰ 'ਚ ਵਾਧਾ ਹੋ ਸਕਦਾ ਹੈ ਨਾ। ਪਰ ਕੁਝ ਕਾਰਨ ਕਾਮਨ ਨੇ ਹੈ ਨਾ, ਉਹਨਾਂ ਨੂੰ ਕਰੂ ਕਿਹੜਾ?
ਬਿਲਕੁਲ ਜੀ। ਤਾਂ ਕਿਸ ਤਰ੍ਹਾਂ ਜੀ, ਮੈਂ ਸਮਝ ਨਹੀਂ ਪਾਇਆ।
ਜਿੱਦਾਂ ਹੁਣ ਆਪਾਂ ਚਾਹੇ ਵਿਦੇਸ਼ ਜਾਣ ਦੇ ਰੁਝਾਨ ਨੂੰ ਲਾ ਲਈਏ, ਚਲੋ ਆਪਾਂ ਇਹ ਲਾ ਲਈਏ, ਚਲੋ ਸੜਕਾਂ ਦੀ ਪੋਜੀਸ਼ਨ ਠੀਕ ਹੈ, ਸੁਧਰ ਗਈ ਹੈ ਹੁਣ ਪਹਿਲਾਂ ਨਾਲੋਂ, ਹੁਣ ਲੋਕ ਉਸ ਤਰ੍ਹਾਂ ਆਸ-ਪਾਸ ਦੇ ਸ਼ਹਿਰਾਂ ਵੱਲ ਤਾਂ ਨਹੀਂ ਜਾਣਗੇ, ਘੱਟੋ ਘੱਟ ਸ਼ਹਿਰ ਦੇ ਵਿੱਚ ਆਉਂਦੇ ਹੈਗੇ ਨੇ, ਹੈ ਨਾ।
ਜੀ ਜੀ
ਜਾਂ ਇੰਡਸਟਰੀ ਦੀ ਗੱਲ ਰਹਿ ਗਈ, ਚਲੋ ਉਹ ਇੰਡਸਟਰੀਅਲ ਜਿਹੜੇ ਆਪਣੇ ਨੇਤਾ ਲੋਕ ਨੇ ਉਹਨਾਂ ਦਾ ਕੰਮ ਹੈਗਾ, ਹੈ ਨਾ। ਅਤੇ ਕੁਝ ਹੋਰ ਕਾਰਨ ਜਿਹਨਾਂ ਦਾ ਆਪਾਂ ਡਿਸਕਸ ਪਹਿਲਾਂ ਕੀਤੀ, ਹੈ ਨਾ, ਜਿੱਦਾਂ ਹੁਣ ਲੋਕਾਂ ਦੀ ਔਨਲਾਈਨ ਵਾਲੇ ਰੁਝਾਨ ਨੂੰ ਲਾ ਲਈਏ, ਹੈ ਨਾ, ਚਾਹੇ ਦੀ ਸ਼ੋਅਰੂਮ ਕਲਚਰ ਨੂੰ ਲਾ ਲਈਏ, ਹੈ ਨਾ, ਇਹ ਇਹ ਇਹਨਾਂ ਚੀਜ਼ਾਂ 'ਤੇ ਹੁਣ ਇਹ ਇਹ ਕਿੱਦਾਂ ਹੋਣਗੇ?
ਜੀ। ਦੇਖੋ, ਇਹਨਾਂ ਨੂੰ ਤੁਸੀਂ ਬੰਦ ਤੇ ਨਹੀਂ ਕਰ ਸਕਦੇ, ਨਾ ਤੁਹਾਡੇ ਵਾਸਤੇ ਨਾ ਮੇਰੇ ਵਾਸਤੇ, ਕਿ ਆਪਾਂ ਆਨਲਾਈਨ ਤੋਂ ਪਰਚੇਜ਼ ਹੋਣੀ ਬੰਦ ਕਰ ਦਈਏ
ਹੂੰ ਹੂੰ
ਨਾ ਜੀ। ਔਰ ਦੂਸਰਾ ਜਿੱਦਾਂ ਹੁਣ
ਹਾਂ ਹਰ ਹਾਂ ਹਰ ਦੁਕਾਨਦਾਰ ਔਨਲਾਈਨ ਹੋ ਸਕਦਾ, ਇਹ ਹੋ ਸਕਦਾ ਆਪਣੇ ਵਪਾਰ ਨੂੰ ਉਹ ਔਨਲਾਈਨ।
ਮੈਂ ਬੁਢਲਾਡੇ ਦੀ ਮੈਂ ਬੁਢਲਾਡੇ ਦੀ ਗੱਲ ਕਰਦਾ ਹੈਗਾ, ਇੱਥੇ ਇੱਕ ਐਪ ਹੈ ਬਲਿੰਕਿਟ।
ਹੂੰ ਹੂੰ
ਬਲਿੰਕਿਟ ਕੀ ਹੈ ਕਿ ਜਿਵੇਂ ਮੈਨੂੰ ਇਸ ਵੇਲੇ ਆਪਦਾ ਘਰੋਂ ਮੈਨੂੰ ਕਹਿਤਾ ਕਿ ਦੇਖੋ ਜੀ ਦਾਲ ਮੁੱਕੀ ਹੋਈ ਹੈ, ਕਿਲੋ ਹੈ ਨਹੀਂ ਗੀ, ਤਾਂ ਮੈਂ ਬਲਿੰਕਿਟ ਦੇ ਉੱਤੇ ਆਰਡਰ ਪਾਵਾਂਗਾ ਔਰ ਪੰਦਰਾਂ ਮਿੰਟ ਦੇ ਵਿੱਚ ਮੇਰੇ ਕੋਲੇ ਘਰੇ ਦਾਲ ਪਹੁੰਚ ਜਾਣੀ ਹੈਗੀ ਹੈ ਜੀ।
ਹੂੰ ਅੱਛਾ ਜੀ।
ਤਾਂ ਜਿਹੜੀ ਹੋਮ ਡਿਲੀਵਰੀਜ਼ ਦੇ ਉੱਤੇ ਆਪਾਂ ਸਟ੍ਰੈਸ ਦੇ ਕੇ ਕਰ ਸਕਦੇ ਹੈਗੇ ਆ ਕਿ ਹੋਮ ਡਿਲੀਵਰੀਜ਼ ਆਪਾਂ ਕਰੀਏ, ਆਪਦੀ ਕੁਆਲਿਟੀ ਨੂੰ ਵਧਾਈਏ, ਆਪਦੀ ਵੈਰਾਈਟੀ ਨੂੰ ਵਧਾਈਏ, ਆਪਦੀਆਂ ਡੀਲਿੰਗਸ ਨੂੰ ਫੇਅਰ ਕਰੀਏ।
ਹੂੰ
ਠੀਕ ਹੈ ਨਾ ਜੀ? ਆਪਾਂ ਤਾਂ ਕਸਟਮਰ ਨੂੰ ਕਨਵਿੰਸ ਕਰਨਾ ਹੈਗਾ, ਕਸਟਮਰ ਨੇ ਤਾਂ ਉੱਥੇ ਹੀ ਜਾਣਾ ਹੈਗਾ ਜਿੱਥੇ ਉਹਨੂੰ ਫੈਸਿਲਿਟੀ ਬੈਟਰ ਮਿਲ ਰਹੀ ਹੈ, ਕੁਆਲਿਟੀ ਬੈਟਰ ਮਿਲ ਰਹੀ ਹੈਗੀ ਆ, ਰੇਟ ਸਹੀ ਮਿਲ ਰਹੇ ਹੈਗੇ ਆ।
ਜੀ। ਔਨਲਾਈਨ ਦੇ ਵਿੱਚ ਜੋ ਤੁਸੀਂ ਗੱਲ ਕੀਤੀ ਕਿ ਅਕਸਰ ਬੰਦਾ ਚੀਜ਼ ਖਰੀਦਦਾ ਅਤੇ ਉਸਨੂੰ ਚੀਜ਼ ਪਸੰਦ ਨਹੀਂ ਆਉਂਦੀ ਤਾਂ ਉਹ ਅਗਲੇ ਦਿਨ ਉਸਨੂੰ ਰਿਟਰਨ ਕਰ ਦਿੰਦਾ। ਲੇਕਿਨ ਔਫਲਾਈਨ ਦੇ ਵਿੱਚ ਅਗਰ ਅੱਜ ਦੁਕਾਨਦਾਰ ਤੋਂ ਇੱਕ ਚੀਜ਼ ਕੋਈ ਲੈ ਆਉਂਦਾ, ਅਗਲੇ ਦਿਨ ਵਾਪਸ ਕਰਨ ਜਾਂਦਾ ਦੁਕਾਨਦਾਰ, ਉਹ ਉਹਨੂੰ ਨਹੀਂ ਕਰਦਾ, ਮੂੰਹ ਬਣਾਉਂਦਾ, ਉਹ ਔਖਾ ਹੁੰਦਾ, ਹੈ ਨਾ।
ਜੀ। ਹਾਂ, ਉਹ ਔਖਾ ਹੁੰਦਾ
ਅਤੇ ਅਤੇ ਕੁਝ ਅਪਡੇਟ ਆਪਣੇ ਆਪ ਨੂੰ ਦੁਕਾਨਦਾਰਾਂ ਨੂੰ ਕਰਨਾ ਪਊਗਾ ਤੁਹਾਨੂੰ ਲੱਗਦਾ, ਹੈ ਨਾ?
ਜੀ। ਜਿੱਥੇ ਕੰਪੀਟ ਕਰਨਾ, ਦੇਖੋ ਜੋ ਆ ਗਿਆ ਤਾਂ ਉਹਨੂੰ ਤੁਸੀਂ ਕੰਪੀਟ ਤਾਂ ਕਰਨਾ ਪੈਣਾ ਹੈ ਤੁਹਾਨੂੰ।
ਹੂੰ ਹੂੰ ਹੂੰ
ਕੰਪੀਟ ਹੀ ਕਰੋਗੇ ਤੁਸੀਂ, ਕੰਪੀਟ ਕਿੱਦਾਂ ਕਰੋਗੇ ਕਿ ਜੋ ਆਪਦੀਆਂ ਕਮਜ਼ੋਰੀਆਂ ਉਹਦੇ ਕੰਪੈਰੀਟਿਵਲੀ ਉਹਨੂੰ ਦੂਰ ਕਰਨਾ ਪਏਗਾ, ਔਰ ਲੋਕਾਂ ਦੇ ਵਿੱਚ ਤੁਹਾਨੂੰ ਉਹ ਕੁਛ ਨਾ ਕੁਛ ਆਪਣਾ ਨਵਾਂ ਦੇਣਾ ਪਏਗਾ ਜਿਸ ਦੇ ਵਾਸਤੇ ਲੋਕ ਤੁਹਾਡੇ ਵੱਲ ਖਿੱਚਣ।
ਜੀ। ਜੀ।
ਠੀਕ ਹੈ ਨਾ
ਚਲੋ ਖੈਰ, ਵਿਸ਼ਾ ਜੇ ਹੈ ਕਿ ਇਸ 'ਤੇ ਆਪਾਂ ਕਿੰਨਾ ਚਿਰ ਮਰਜ਼ੀ ਲੰਬੀ ਚਰਚਾ ਕਰੀ ਚੱਲੀਏ, ਬਹੁਤ ਸਾਰਾ ਇਹਦੇ ਵਿੱਚੋਂ ਮਤਲਬ ਕੋਈ ਨਾ ਕੋਈ ਸਵਾਲਾਂ ਦੇ ਵਿੱਚੋਂ ਸਵਾਲ ਨਿਕਲ ਹੀ ਜਾਣਗੇ।
ਜੀ?
ਫਿਲਹਾਲ ਕਿਉਂਕਿ Podcast ਪਹਿਲਾ ਸੀਗਾ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਗਾਹੇ ਬਗਾਹੇ ਫੇਰ ਇਹੋ ਜਿਹੇ ਵਿਸ਼ਿਆਂ ਨੂੰ ਟੱਚ ਕਰਕੇ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਰਹੀਏ।
ਜੀ
ਅਤੇ ਫਿਲਹਾਲ ਅਰੋੜਾ ਸਾਹਿਬ, ਆਪਾਂ ਅੱਜ ਦੇ ਇਸ Podcast ਨੂੰ ਇੱਥੇ ਹੀ ਕਲੋਜ਼ ਕਰਾਂਗੇ।
ਜੀ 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 ਠੀਕ ਹੈ ਕਮਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਮੌਕਾ ਦਿੱਤਾ ਆਪਦੇ ਨਾਲ ਆਉਣ ਦਾ ਔਰ ਆਪਣੇ ਬੁਢਲਾਡਾ ਦੇ ਨਾਲ ਸ਼ੇਅਰ ਕਰਨ ਦਾ।
ਜੀ, ਬਹੁਤ ਬਹੁਤ
ਬੁਢਲਾਡੇ ਵਿੱਚ ਮੈਨੂੰ ਇਦਾਂ ਹੀ ਲੱਗ ਰਿਹਾ ਕਿ ਬੁਢਲਾਡੇ ਦੇ ਵਿੱਚ ਵਿਚਰ ਰਿਹਾ ਹੈਗਾ ਮੈਂ ਗੱਲਾਂ ਕਰਦਾ।
ਜੀ,
ਤੇ thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ ਜੁੜਨ ਲਈ।